ਦੁਨੀਆ ਦੇ ਵੱਖ-ਵੱਖ ਕੋਨੇ 'ਚ ਬੈਠੇ ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਇਸ ਖਾਸ ਪ੍ਰੋਗਰਾਮ ਵਿਸ਼ੇਸ਼ ਮੁਲਾਕਾਤ ਦੇ ਵਿੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਸ ਪ੍ਰੋਗਰਾਮ ਦੇ ਜ਼ਰੀਏ ਸਾਡੀ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਉਹਨਾਂ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰੀਏ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਆਪਣੀ ਉਮਰ ਦੇ ਤਜਰਬਿਆਂ ਨੂੰ ਲੰਘਾਉਂਦੇ ਹੋਏ ਬੜਾ ਕੁਝ ਲਿਖਿਆ, ਬੜਾ ਕੁਝ ਸੁਣਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਨੌਜਵਾਨਾਂ ਵਾਸਤੇ, ਸੰਗਤ ਵਾਸਤੇ ਇੱਕ ਚਾਨਣ ਮੁਨਾਰੇ ਦੀ ਤਰ੍ਹਾਂ ਕੰਮ ਕਰ ਰਹੇ ਨੇ। ਅੱਜ ਜਿਹੜੀ ਸ਼ਖਸੀਅਤ ਮੈਂ ਤੁਹਾਡੇ ਰੂਬਰੂ ਕਰਨ ਜਾ ਰਿਹਾ, ਸਾਡੇ ਅਤੀ ਸਤਿਕਾਰਯੋਗ Principal Prabhjot Kaur, ਜੋ ਕਿ ਲੰਬੇ ਸਮੇਂ ਤੋਂ ਵੱਖ-ਵੱਖ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਬਤੌਰ ਪ੍ਰਿੰਸੀਪਲ ਦੀ ਭੂਮਿਕਾ ਨਿਭਾਈ। ਇੰਨਾ ਹੀ ਨਹੀਂ, ਜੇਕਰ ਸਿੱਖ ਰਿਸਰਚ ਇੰਸਟੀਚਿਊਟ ਦੀ ਗੱਲ ਕੀਤੀ ਜਾਵੇ, ਬਕਾਇਦਾ ਉੱਥੇ ਡਾਇਰੈਕਟਰ ਦੇ ਤੌਰ ਤੇ ਵੀ ਭੂਮਿਕਾ ਨਿਭਾਏ। ਇੰਨਾ ਹੀ ਨਹੀਂ, ਉਹਨਾਂ ਦੀ ਕਲਮ ਦੁਆਰਾ ਲਿਖੀਆਂ ਹੋਈਆਂ ਇੱਕ ਨਹੀਂ ਅਨੇਕਾਂ ਕਿਤਾਬਾਂ, ਅਨੇਕਾਂ ਹੀ ਆਰਟੀਕਲ ਅੱਜ ਸੰਗਤ ਦੇ ਵਿੱਚ ਅਸੈਪਟ ਕੀਤੇ ਜਾ ਰਹੇ ਨੇ। ਉਹਨਾਂ ਦੇ ਸ਼ਬਦਾਂ ਦੇ ਬੋਲ ਅੱਜ ਸੰਗਤ ਵਿੱਚ ਪ੍ਰਚਲਿਤ ਨੇ। ਤੁਹਾਡਾ ਸਵਾਗਤ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਮੈਡਮ, ਤੁਹਾਡੀ ਇੱਕ ਲੇਟੈਸਟ ਕਿਤਾਬ ਆਈ ਹੈ ਨਾਰੀ ਮੁਕਤੀ ਲਹਿਰ, ਸਿੱਖ ਬੀਬੀਆਂ ਦੇ ਸੰਦਰਭ ਵਿੱਚ। ਸ਼ਬਦ ਬੜਾ ਮੈਨੂੰ ਇੱਥੇ ਲੱਗਿਆ, ਨਾਰੀ ਮੁਕਤੀ ਲਹਿਰ, ਅੱਜ ਦੇ ਯੁੱਗ 'ਚ ਤੁਸੀਂ ਕਿਵੇਂ ਵੇਖਦੇ ਹੋ?
ਜਦੋਂ ਮੈਂ ਨਾਰੀ ਮੁਕਤੀ ਲਹਿਰ ਦੀ ਇਸ ਕਿਤਾਬ ਦੇ ਕੰਟੈਕਸਟ ਵਿੱਚ ਮੈਂ ਗੱਲ ਕਰ ਰਹੀ ਹਾਂ, ਜਦੋਂ ਮੈਂ ਨਾਰੀ ਮੁਕਤੀ ਲਹਿਰ ਦੀ ਗੱਲ ਕਰ ਰਹੀ ਹਾਂ ਤੇ ਵੈਸਟ ਦੀ ਨਾਈਨਟੀਨ ਸਿਕਸਟੀਜ਼ ਦੇ ਵਿੱਚ ਇੱਕ ਲਹਿਰ ਚੱਲੀ ਸੀ, ਵੂਮਨ ਲਿਬਰੇਸ਼ਨ ਮੂਵਮੈਂਟ ਜਿਸ ਨੂੰ ਵੈਸਟ ਵਿੱਚ ਕਿਹਾ ਗਿਆ ਸੀ।
ਜੀ।
ਉਹਦੇ ਵਿੱਚ ਲੇਡੀਜ਼ ਨੇ ਬਹੁਤ ਕੁਝ ਮੰਗਿਆ, ਉਹ ਕੌਨਸ਼ੀਅਸ ਹੋਈਆਂ। ਉਹਦੀ ਹਿਸਟਰੀ ਮੈਂ ਪੜ੍ਹੀ, ਦੇਖਿਆ ਕਿ ਕਿਸ ਤਰੀਕੇ ਨਾਲ ਔਰਤਾਂ, ਅਸੀਂ ਸਮਝਦੇ ਹਾਂ ਕਿ ਅਮਰੀਕਾ ਤੇ ਇੰਗਲੈਂਡ ਦੀਆਂ ਔਰਤਾਂ ਬੜੀਆਂ ਲਿਬਰੇਟਿਡ ਹਨ, ਪਰ ਉਹ ਹਿਸਟਰੀ ਪੜ੍ਹ ਕੇ ਦੇਖਿਆ ਵੀ ਉੱਥੇ ਵੀ ਉਹੀ ਹਾਲ ਹੈ ਜੋ ਇੱਥੇ ਸਾਡੇ ਹੈ। ਔਰਤਾਂ ਹਮੇਸ਼ਾ ਦੂਜੇ ਦਰਜੇ ਦੀਆਂ ਸ਼ਹਿਰੀ ਰਹੀਆਂ ਹਨ। ਫਿਰ ਜਦੋਂ ਔਰਤਾਂ ਪੜ੍ਹ ਲਿਖ ਗਈਆਂ, ਖਾਸ ਤੌਰ 'ਤੇ ਵਰਲਡ ਵਾਰ ਟੂ ਜਦੋਂ ਹੋਈ ਤਾਂ ਉਸ ਵੇਲੇ ਆਦਮੀ ਚਲੇ ਗਏ ਫਰੰਟ 'ਤੇ ਲੜਾਈ ਕਰਨ ਲਈ, ਔਰਤਾਂ ਨੂੰ ਦੁਕਾਨਾਂ ਵੀ ਸੰਭਾਲਣੀਆਂ ਪਈਆਂ, ਸਾਰੇ ਕੰਮ ਸੰਭਾਲਣੇ ਪਏ, ਪਰਿਵਾਰ ਵੀ ਸਾਂਭਣੇ ਪਏ।
ਜੀ, ਬਿਲਕੁਲ, ਪਰਿਵਾਰ ਵੀ ਸਾਂਭਣਾ ਪਿਆ।
ਫਿਰ ਜਦੋਂ ਖਤਮ ਹੋਈ ਲੜਾਈ ਤੇ ਵਾਪਸ ਆ ਗਏ ਤੇ ਔਰਤਾਂ ਨੂੰ ਲੱਗਿਆ ਅਸੀਂ ਤੇ ਬਹੁਤ ਕੁਝ ਕਰ ਸਕਦੇ। ਉਹਨਾਂ ਨੂੰ ਆਪਣੇ ਪੋਟੈਂਸ਼ੀਅਲ ਦਾ ਪਤਾ ਲੱਗ ਗਿਆ ਕਿ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਪਰ ਉਹ ਆਦਮੀਆਂ ਦੇ ਵਾਰ ਤੋਂ ਵਾਪਸ ਆਉਣ ਤੋਂ ਬਾਅਦ ਉਹ ਸਾਰੀਆਂ ਫਿਰ ਘਰਾਂ ਵਿੱਚ ਵੜ ਗਈਆਂ। ਉਸ ਗੱਲ ਨੇ ਉਹਨਾਂ ਨੂੰ ਬਹੁਤ ਫਰਸਟ੍ਰੇਸ਼ਨ ਦਿੱਤੀ ਕਿ ਵੀ ਅਸੀਂ ਕਿਉਂ ਨਹੀਂ ਆਪਣੇ ਪੋਟੈਂਸ਼ੀਅਲ ਦਾ ਪੂਰਾ ਫਾਇਦਾ ਉਠਾ ਸਕੀਆਂ। ਤਾਂ ਇਸ ਲਈ ਉਹਨਾਂ ਨੇ ਵੂਮਨ ਲਿਬਰੇਸ਼ਨ ਮੂਵਮੈਂਟ ਸ਼ੁਰੂ ਕੀਤੀ, ਜਿਹਦੇ ਵਿੱਚ ਉਹ ਸਾਰੀਆਂ ਗੱਲਾਂ ਮੰਗੀਆਂ ਜੋ ਪਹਿਲੇ ਉਹਨਾਂ ਨੂੰ ਨਹੀਂ ਮਿਲੀਆਂ ਸਨ। Let us say for example, vote ਦਾ ਅਧਿਕਾਰ ਵੀ ਉਹਨਾਂ ਨੂੰ ਉੱਨੀ ਸੌ ਵੀਹ ਵਿੱਚ ਮਿਲਿਆ ਅਮਰੀਕਾ ਦੇ ਵਿੱਚ।
ਜੀ,
ਉਸ ਤੋਂ ਪਹਿਲੇ ਔਰਤਾਂ ਨੂੰ ਵੋਟ ਦਾ ਅਧਿਕਾਰ ਨਹੀਂ ਸੀ। ਹਾਲਾਂਕਿ ਅਮਰੀਕਾ ਆਜ਼ਾਦ ਹੋਇਆ ਸਤਾਰਾਂ ਸੌ ਨੜਿਨਵੇਂ ਵਿੱਚ ਆਏ ਤੇ, ਪਰ ਵੋਟ ਦਾ ਅਧਿਕਾਰ ਔਰਤਾਂ ਨੂੰ ਉੱਨੀ ਸੌ ਵੀਹ ਵਿੱਚ ਮਿਲਿਆ।
ਉਨਾਸੀ ਦੇ ਵਿੱਚ,
ਡੇਢ ਸੌ ਸਾਲ, ਦੋ ਸੌ ਸਾਲ ਜਿਹੜੇ ਹਨ ਉਹਨਾਂ ਨੂੰ ਵੋਟ ਦਾ ਅਧਿਕਾਰ ਨਹੀਂ ਮਿਲਿਆ ਤੇ ਲਗਭਗ ਸੱਤਰ ਸਾਲ ਉਹਨਾਂ ਨੂੰ ਸਟਰਗਲ ਕਰਨੀ ਪਈ ਵੋਟ ਦਾ ਅਧਿਕਾਰ ਲੈਣ ਲਈ। ਤੇ ਜਦੋਂ ਵੋਟ ਦਾ ਅਧਿਕਾਰ ਮਿਲ ਗਿਆ ਤੇ ਜਿਹੜਾ ਰਿਕਾਰਡ ਆਇਆ, ਰਿਕਾਰਡ ਵਿੱਚ ਲਿਖਿਆ ਗਿਆ ਕਿ ਬਹੁਤ ਵੱਡੀ ਤਬਦੀਲੀ ਅਮਰੀਕਾ ਵਿੱਚ ਆਈ ਹੈ ਕਿ ਔਰਤਾਂ ਨੂੰ ਇਹ ਹੱਕ ਮਿਲੇ। ਪਰ ਵੋਟ ਦੇ ਅਧਿਕਾਰ ਤੋਂ ਬਾਅਦ ਵੀ ਉਹਨਾਂ ਦੀ ਤਸੱਲੀ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਐਜੂਕੇਸ਼ਨ ਦਾ ਅਧਿਕਾਰ ਨਹੀਂ ਸੀ।
ਯਾਨੀ ਕਿ ਜਿਹੜੇ ਪਹਿਲੇ ਹਾਲਾਤ ਸੀਗੇ ਔਰਤਾਂ ਦੇ ਉਸੇ ਤਰ੍ਹਾਂ।
ਉਸੇ ਤਰ੍ਹਾਂ ਹੀ ਜਿਵੇਂ ਆਮ ਅਸੀਂ ਕਹਿੰਦੇ ਹਾਂ ਕਿ ਜੀ ਇੰਡੀਆ ਵਿੱਚ ਨਹੀਂ ਹੈ ਤੇ ਅਮਰੀਕਾ ਵਿੱਚ ਹੈ, ਅਮਰੀਕਾ ਵਿੱਚ ਵੀ ਉਸ ਤਰ੍ਹਾਂ ਹੀ ਸੀ। ਫਿਰ ਉਹਨਾਂ ਨੇ ਐਜੂਕੇਸ਼ਨ ਦਾ ਅਧਿਕਾਰ ਮੰਗਿਆ, ਫਿਰ ਉਹਨਾਂ ਨੇ ਸਪੋਰਟਸ ਵਿੱਚ ਭਾਗ ਲੈਣ ਦਾ ਅਧਿਕਾਰ ਮੰਗਿਆ, ਸਾਰਾ ਕੁਝ ਮੰਗਿਆ, ਹੋਰ ਬਹੁਤ ਕੁਝ ਮੰਗਿਆ ਜੋ ਅੱਜ ਔਰਤਾਂ ਨੂੰ ਮਿਲ ਗਿਆ ਹੈ ਕਿ ਸਿੱਖ ਔਰਤਾਂ ਨੂੰ ਸਾਰੇ ਅਧਿਕਾਰ ਬਿਨਾਂ ਮੰਗੇ ਮਿਲੇ, ਜੋ ਨਾਰੀ ਮੁਕਤੀ ਲਹਿਰ ਦੀਆਂ ਔਰਤਾਂ ਨੇ ਬੜੀ ਵੱਡੀ ਸੌ ਸਾਲ ਸਟਰਗਲ ਕਰਕੇ ਹਾਲੇ ਵੀ ਨਹੀਂ ਪੂਰੇ ਮਿਲੇ। ਹਾਲੇ ਵੀ ਉੱਥੇ E R A, Equal Rights Amendment, ਉਹਨਾਂ ਨੇ ਕਿਹਾ ਅਮਰੀਕਾ ਦੇ ਕਨਸਟੀਟਿਊਸ਼ਨ ਵਿੱਚ ਅਮੈਂਡਮੈਂਟ ਕਰੋ ਜਿੱਥੇ ਔਰਤਾਂ ਨੂੰ ਇਕੁਅਲ ਰਾਈਟਸ ਮਿਲ ਸਕਣ, ਪਰ ਉਹ ਅਮੈਂਡਮੈਂਟ ਹਾਲੇ ਤੱਕ ਨਹੀਂ ਹੋਈ।
ਓਕੇ,
ਸੋ ਬੇਸ਼ੱਕ ਸਮਾਜ ਨੇ ਐਕਸੈਪਟ ਕਰ ਲਿਆ ਲਗਭਗ ਬਰਾਬਰ ਹੱਕ ਹਨ, ਪਰ ਕਨਸਟੀਟਿਊਸ਼ਨ ਵਿੱਚ ਹਾਲੇ ਵੀ ਇਕੁਅਲ ਰਾਈਟਸ ਔਰਤ ਨੂੰ ਨਹੀਂ ਮਿਲ ਸਕੇ।
ਤੁਸੀਂ ਇੱਥੇ ਸਿੱਖ ਸਮਾਜ ਦੀ ਗੱਲ ਕੀਤੀ ਹੈ।
ਹਾਂਜੀ,
ਜਦੋਂ ਸਿੱਖ ਸਮਾਜ ਦੀ ਸਿੱਖ ਔਰਤਾਂ ਦੀ ਗੱਲ ਆਉਂਦੀ ਹੈ, ਉਹ ਅਧਿਕਾਰ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਹੀ ਦੇ ਦਿੱਤੇ ਨੇ, ਸੋ ਕਿਉ ਮੰਦਾ ਆਖੀਏ ਜਿ ਜੰਮੈ ਰਾਜਾਨ। ਫਿਰ ਤੁਸੀਂ ਸਿੱਖ ਸਮਾਜ ਦੀ ਔਰਤ ਨੂੰ ਕਿੱਥੇ ਖੜਾ ਵੇਖਦੇ ਹੋ?
ਮੈਂ ਆਲਰੇਡੀ ਇਹ ਕਹਿ ਚੁੱਕੀ ਹਾਂ ਕਿ ਮੈਨੂੰ ਖੁਸ਼ੀ ਭਰੀ ਹੈਰਾਨੀ ਹੋਈ। ਅਸੀਂ ਇੰਨੀ ਡਿਟੇਲ ਵਿੱਚ ਸਟੱਡੀ ਨਹੀਂ ਕੀਤਾ, ਪਰ ਜਦੋਂ ਮੈਂ ਸਟੱਡੀ ਕੀਤਾ ਤੇ ਮੈਨੂੰ ਬੜੀ ਖੁਸ਼ੀ ਭਰੀ ਹੈਰਾਨੀ ਹੋਈ ਕਿ ਜੋ ਔਰਤਾਂ ਨੇ ਵੀਹਵੀਂ ਸਦੀ ਵਿੱਚ ਅਧਿਕਾਰ ਮੰਗੇ ਸਨ, ਐਜੂਕੇਸ਼ਨ ਦਾ ਅਧਿਕਾਰ, ਗੁਰੂ ਅਮਰਦਾਸ ਜੀ ਦਾ ਸਮਾਂ ਦੇਖੋ ਤੇ ਔਰਤਾਂ ਪ੍ਰਚਾਰਕ ਬਣ ਕੇ ਜਾ ਰਹੀਆਂ ਨੇ, ਕੀ ਐਜੂਕੇਸ਼ਨ ਲਏ ਬਿਨਾਂ ਉਹ ਪ੍ਰਚਾਰਕ ਬਣ ਕੇ ਚਲੀਆਂ ਗਈਆਂ ਸਨ।
ਉਹ ਆਲਰੇਡੀ ਅੱਜ ਦੇ ਸੰਦਰਭ ਦੀ ਗੱਲ ਕੀਤੀ ਜਾਵੇ, ਕਿੱਥੇ ਖੜਾ ਵੇਖਦੇ ਹੋ? ਕਿਉਂਕਿ ਮੈਨੂੰ ਥੋੜਾ ਜਿਹਾ ਤੁਹਾਡੇ ਜੀਵਨ ਬਾਰੇ ਪੜ੍ਹਨ ਦਾ ਮੌਕਾ ਮਿਲਿਆ। ਧਰਮ ਦੀ ਗੁੜ੍ਹਤੀ ਤੁਹਾਨੂੰ ਆਪਣੇ ਬਜ਼ੁਰਗਾਂ ਤੋਂ ਮਿਲੀ, ਮਾਤਾ ਪਿਤਾ ਤੋਂ ਮਿਲੀ। ਪਰਿਵਾਰ ਕਰਦੇ ਕਰਦੇ ਤੁਸੀਂ ਬਤੌਰ ਇੰਗਲਿਸ਼ ਦੇ ਵਿੱਚ ਮਾਹਿਰਤਾ ਹਾਸਲ ਕੀਤੀ। ਇੱਕੋ ਦਮ ਇੰਗਲਿਸ਼ ਦੇ ਲੈਕਚਰਰ ਹੋਣ ਤੋਂ ਬਾਅਦ, ਪ੍ਰੋਫੈਸਰ ਹੋਣ ਤੋਂ ਧਰਮ ਦੇ ਖੇਤਰ ਵਿੱਚ ਧਰਮ ਪ੍ਰਤੀ ਕਲਮ ਚਲਾਣੀ ਕਿਵੇਂ ਸ਼ੁਰੂ ਹੋ ਗਈ?
ਧਰਮ ਪ੍ਰਤੀ ਕਲਮ ਤੁਸੀਂ ਆਲਰੇਡੀ ਕਹਿ ਰਹੇ ਹੋ ਕਿ ਮੈਨੂੰ ਪਰਿਵਾਰ ਵਿੱਚੋਂ ਮਿਲੀ ਹੈ। ਅਸੀਂ ਬਹੁਤ ਛੋਟੇ ਸੀ, ਮੈਨੂੰ ਨਹੀਂ ਯਾਦ ਮੈਂ ਕਿਤਨੀ ਉਮਰ ਦੀ ਸੀ, ਮੈਨੂੰ ਇਹ ਯਾਦ ਹੀ ਨਹੀਂ ਜਦੋਂ ਮੈਂ ਸਟੇਜ ਤੇ ਜਾਣਾ ਸ਼ੁਰੂ ਕੀਤਾ।
ਓਕੇ
ਸਾਡੇ ਮਾਤਾ ਜੀ ਪੜ੍ਹੇ ਲਿਖੇ ਸਨ, ਉਹ ਪੰਜਾਬੀ ਯੂਨੀਵਰਸਿਟੀ ਤੋਂ ਐਜ਼ ਪ੍ਰੋਫੈਸਰ ਰਿਟਾਇਰ ਹੋਏ ਨੇ, ਪੀ ਐਚ ਡੀ। ਉਹਨਾਂ ਦੀ ਜੀਵਨੀ ਵੀ ਪੜ੍ਹਨ ਵਾਲੀ ਹੈ, ਮੇਰੇ ਮਾਤਾ ਜੀ ਦੀ ਜੀਵਨੀ, ਕਿ ਕਿਵੇਂ ਦਸਵੀਂ ਪਾਸ ਕਰਕੇ ਉਹਨਾਂ ਦੀ ਇੰਗੇਜਮੈਂਟ ਹੋ ਗਈ।
ਜੀ,
ਹਾਲੇ ਮੈਰਿਜ ਵਿੱਚ ਕੁਝ ਸਮਾਂ ਸੀ ਤੇ ਉਹਨਾਂ ਨੇ ਬੀ ਏ ਓਨਲੀ ਇੰਗਲਿਸ਼ ਕਰ ਲਈ। ਆਫਟਰ ਮੈਰਿਜ ਉਹਨਾਂ ਨੇ ਪੂਰੀ ਬੀ ਏ ਕੀਤੀ, ਐਮ ਏ ਕੀਤੀ, ਐਮ ਐਡ ਕੀਤੀ, ਪੀ ਐਚ ਡੀ ਕੀਤੀ ਤੇ ਯੂਨੀਵਰਸਿਟੀ ਤੋਂ ਰਿਟਾਇਰ ਹੋਏ।
ਕੀ ਬਾਤ ਹੈ,
ਉਹਨਾਂ ਦਾ ਧਰਮ ਅਧਿਐਨ ਵਿੱਚ ਬਹੁਤ ਸ਼ੌਕ ਸੀ। ਅਸੀਂ ਛੋਟੇ ਛੋਟੇ ਸੀ, ਉਹਨਾਂ ਨੇ ਸਾਨੂੰ ਲੈਕਚਰ ਤੇ ਕਵਿਤਾਵਾਂ ਲਿਖ ਕੇ ਦੇਣੀਆਂ, ਗੁਰਪੁਰਬ ਤੇ ਅਸੀਂ ਬੋਲ ਕੇ ਆਉਣੇ। ਸੋ ਇਸ ਤਰ੍ਹਾਂ ਸਾਨੂੰ ਧਰਮ ਅਧਿਐਨ ਬਚਪਨ ਤੋਂ ਹੀ ਸਾਨੂੰ ਮਿਲਿਆ ਸੀ। ਇਹ ਤੇ ਜਿਹੜੀ ਐਮ ਏ ਅੰਗਰੇਜ਼ੀ ਕੀਤੀ ਹੈ ਤੇ ਰੋਟੀਆਂ ਕਾਰਨ ਪੂਰੇ ਤਾਲ ਵਾਲੀ ਸੀ, ਚਲੋ ਨੌਕਰੀ ਸੌਖੀ ਮਿਲ ਜਾਏਗੀ।
ਬਿਲਕੁਲ।
ਤੇ ਬਾਕੀ ਪੰਜਾਬੀ ਲਿਟਰੇਚਰ, ਮੇਰੀ ਐਮ ਏ ਪੰਜਾਬੀ ਵੀ ਹੈ। ਪੰਜਾਬੀ ਲਿਟਰੇਚਰ ਨਾਲ ਸਾਂਝ ਮਾਤਾ ਜੀ ਨੇ ਪਾ ਦਿੱਤੀ ਸੀ, ਕਿਉਂਕਿ ਐਮ ਏ ਪੰਜਾਬੀ ਸਨ।
ਤੇ ਉਹਨਾਂ ਨੇ ਘਰ ਲਈ ਪੂਰੀ ਲਾਇਬ੍ਰੇਰੀ ਬਣਾਈ ਹੋਈ ਸੀ।
ਮੌਜੂਦਾ ਸਮਾਂ ਵੇਖਿਆ ਜਾਵੇ, ਤੁਹਾਨੂੰ ਗੁੜ੍ਹਤੀ ਮਿਲ ਗਈ ਪਰਿਵਾਰਾਂ ਦੇ ਵਿੱਚੋਂ।
ਹਾਂਜੀ,
ਅੱਜ ਵੀ ਕਾਫੀ ਪਰਿਵਾਰ ਨੇ ਜਿੱਥੇ ਆਪਣੇ ਪਰਿਵਾਰਾਂ ਵਿੱਚ ਮੁੰਡਿਆਂ ਨੂੰ ਉੱਚੀ ਵਿੱਦਿਆ ਦੇ ਰਹੇ ਨੇ, ਧਰਮ ਦੀ ਵਿੱਦਿਆ ਵੀ ਦੇ ਰਹੇ ਨੇ।
ਹੂੰ ਹੂੰ
ਕੀ ਬੱਚਿਆਂ ਨੂੰ ਧਰਮ ਦੀ ਵਿੱਦਿਆ, ਕੀ ਲੜਕੀਆਂ ਨੂੰ ਧਰਮ ਦੀ ਵਿੱਦਿਆ ਦਿੱਤੀ ਜਾ ਰਹੀ ਹੈ ਆਧੁਨਿਕ ਵਿੱਦਿਆ ਦੇ ਨਾਲ ਨਾਲ? ਕਿੱਥੇ ਖੜਾ ਵੇਖਦੇ ਹੋ ਅੱਜ ਦੀਆਂ ਲੜਕੀਆਂ ਨੂੰ?
ਜੇ ਮੈਂ ਆਪਣੇ ਆਲੇ ਦੁਆਲੇ ਦੇਖਾਂ ਤਾਂ ਜੀ ਨੇਬਰਹੁੱਡ ਵਿੱਚ, ਆਪਣੀ ਐਕਸਟੈਂਡਡ ਫੈਮਿਲੀ ਵਿੱਚ ਧਰਮ ਦੀ ਵਿੱਦਿਆ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਹੈ। ਬੇਸ਼ੱਕ
ਕਾਰਨ
ਕਾਰਨ ਮੈਟੀਰੀਅਲਿਜ਼ਮ, ਪਦਾਰਥਵਾਦ, ਕਿ ਬੱਚੇ ਪੜ੍ਹ ਜਾਣ, ਨੌਕਰੀ ਅੱਛੀ ਮਿਲ ਜਾਏ। ਤੇ ਧਰਮ ਅਧਿਐਨ ਦਾ ਹੁਣ ਤੇ ਮੈਂ ਸਮਝ ਰਹੀ ਹਾਂ ਕਿ ਕਾਫੀ ਸਕੋਪ ਹੈ। ਧਰਮ ਅਧਿਐਨ ਦਾ ਵਿਸ਼ਾ ਯੂਨੀਵਰਸਿਟੀਆਂ ਵਿੱਚ ਹੈ, ਕਾਲਜਾਂ ਵਿੱਚ ਹੈ, ਹਾਂ, ਪਰ ਆਮ ਲੋਕ ਇਸ ਪਾਸੇ ਨਹੀਂ।
ਕਾਲਜਾਂ ਦੇ ਵਿੱਚ ਹੈ, ਬਿਲਕੁਲ,
ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਬਿਜ਼ਨਸਮੈਨ ਬਣਨਾ ਚਾਹੁੰਦਾ।
ਪਰੰਤੂ ਧਰਮ ਦੇ ਖੇਤਰ ਵਿੱਚ ਬਹੁਤ।
ਧਰਮ ਦੇ ਖੇਤਰ ਵਿੱਚ ਬਸ ਬੇਸ਼ੱਕ ਅਸੀਂ ਕੈਂਪ ਵੀ ਲਗਾਉਂਦੇ ਹਾਂ, ਕੰਪੀਟੀਸ਼ਨ ਹੁੰਦੇ ਹਨ, ਬੱਚੇ ਬੜੀ ਉਤਸ਼ਾਹ ਦੇ ਨਾਲ ਭਾਗ ਲੈਂਦੇ ਹਨ। ਉਦੋਂ ਇੰਝ ਲੱਗਦਾ ਕਿ ਧਰਮ ਧਰਮ ਦਾ ਪ੍ਰਚਾਰ ਬਹੁਤ ਹੋ ਰਿਹਾ, ਪਰ ਜੇ ਅੰਦਰ ਜਾ ਕੇ ਦੇਖੋ ਤੇ ਉਹੀ ਚਾਰ ਬੱਚੇ ਹਨ, ਗਿਣਤੀ ਦੇ ਬੱਚੇ ਹਨ, ਜਿਹੜੇ ਹਰ ਥਾਂ ਤੇ ਕੰਪੀਟੀਸ਼ਨ ਵਿੱਚ ਆ ਜਾਂਦੇ ਹਨ ਤੇ ਹਰ ਕੰਪੀਟੀਸ਼ਨ ਵਿੱਚ ਬਹੁਤ ਜ਼ਿਆਦਾ ਬੱਚੇ ਭਰਵੀਂ ਗਿਣਤੀ ਵਿੱਚ ਆਉਂਦੇ ਹਨ। ਪਰ ਬਾਈ ਐਂਡ ਲਾਰਜ ਬੱਚਿਆਂ ਨੂੰ ਬਹੁਤਾ ਨਹੀਂ ਪਤਾ, ਕਿਉਂਕਿ ਮਾਂ ਬਾਪ ਮਾਂ ਬਾਪ ਨੇ ਆਪ ਹੀ ਨਹੀਂ ਸਿੱਖਿਆ ਲਈ ਹੋਈ। ਜਿਹੜੇ ਅੱਜ ਮਾਂ ਬਾਪ ਬਣ ਰਹੇ ਨੇ, ਯੰਗ ਨੇ ਜਿਹੜੇ ਬੱਚੇ, ਉਹਨਾਂ ਨੂੰ ਆਪ ਨੂੰ ਗੁੜਤੀ ਨਹੀਂ ਮਿਲੀ।
ਤੁਸੀਂ ਬਕਾਇਦਾ ਸਿੱਖ ਨਾਰੀ, ਸਿੱਖ ਜਗਤ ਦੇ ਉੱਪਰ ਕਿਤਾਬਾਂ ਲਿਖੀਆਂ ਨੇ, ਬੜੀ ਕਿਤਾਬਾਂ ਲਿਖੀਆਂ ਤੁਹਾਡੀ ਸੰਗਤ 'ਚ ਆ ਰਹੀਆਂ ਨੇ।
ਹੂੰ ਹੂੰ ਹੂੰ
ਬਕਾਇਦਾ ਜਿਹੜੀ ਇਤਿਹਾਸਕ ਸਿੱਖ ਬੀਬੀਆਂ ਤੇ ਕਿਤਾਬ ਆਈ ਹੈ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਅੱਜ ਤੱਕ ਦੀਆਂ, ਉਹਨਾਂ ਦਾ ਜੀਵਨ ਪੜ੍ਹਨ ਦਾ ਮੌਕਾ ਨਹੀਂ ਮਿਲ ਰਿਹਾ ਅੱਜ ਸਿੱਖ ਬੱਚੀਆਂ ਨੂੰ, ਸਿੱਖ ਬੀਬੀਆਂ ਨੂੰ, ਤਾਂ ਜਾ ਕੇ ਕਿਤੇ ਅੱਗੋਂ ਪ੍ਰੈਕਟੀਕਲ ਰੂਪ 'ਚ ਘਰ 'ਚ ਨਹੀਂ ਆ ਰਿਹਾ ਸਾਡੇ।
ਦੇਖੋ, ਪੜ੍ਹਨ ਵਾਲੇ ਪਾਸੇ ਧਿਆਨ ਹੀ ਨਹੀਂ ਹੈ ਅੱਜ ਕੱਲ੍ਹ। ਪੜ੍ਹਦੇ ਨੇ ਬੱਚੇ, ਬਹੁਤ ਪੜ੍ਹਦੇ ਨੇ, ਪਰ ਇੰਗਲਿਸ਼ ਦੇ ਨੋਵਲ ਪੜ੍ਹ ਲਏ, ਕਿਉਂਕਿ ਹਰ ਮਾਂ ਬਾਪ ਦੀ ਅੱਜ ਕੱਲ੍ਹ ਕੋਸ਼ਿਸ਼ ਹੁੰਦੀ ਕਿ ਇੰਗਲਿਸ਼ ਮੀਡੀਅਮ ਸਕੂਲ ਵਿੱਚ ਭੇਜੋ ਬੱਚਿਆਂ, ਉੱਚੀ ਤੋਂ ਉੱਚੀ ਤਾਲੀਮ ਲਈ ਇੰਗਲਿਸ਼ ਮੀਡੀਅਮ ਵਿੱਚ ਭੇਜੋ।
ਉੱਚੀ ਤੋਂ ਉੱਚੀ ਤਾਲੀਮ ਬੱਚਾ ਸਾਡਾ ਗ੍ਰਹਿਣ ਕਰੇ।
ਜਿਹੜੇ ਨਹੀਂ ਵੀ ਅਫੋਰਡ ਕਰ ਸਕਦੇ, ਉਹ ਵੀ ਜ਼ਿਆਦਾ ਫੀਸਾਂ ਦੇ ਕੇ ਇੰਗਲਿਸ਼ ਮੀਡੀਅਮ ਤੇ ਬੱਚੇ ਉਹ ਅੰਗਰੇਜ਼ੀ ਵਾਲੇ ਪਾਸੇ ਚੱਲ ਰਹੇ ਹਨ। ਤੇ ਸੋ ਅੰਗਰੇਜ਼ੀ ਵਿੱਚ ਵੀ ਸਾਹਿਤ ਰਚਣ ਦੀ ਲੋੜ ਹੈ। ਮੇਰੀ ਇੱਕ ਕਿਤਾਬ Women Liberation Through the Prism of Sikh Faith, ਇਹ ਅੰਗਰੇਜ਼ੀ ਵਿੱਚ ਹੈ।
ਜੀ।
ਬਾਕੀ ਦੋ ਕਿਤਾਬਾਂ ਜਿਹੜੀਆਂ ਅਬਾਊਟ ਵੂਮਨ ਲਿਖੀਆਂ ਹੋਈਆਂ, ਉਹ ਪੰਜਾਬੀ ਵਿੱਚ ਵੀ ਨੇ। ਤੇ
ਤੁਸੀਂ ਇੱਥੇ ਗੁਰਮਤਿ ਕੈਂਪਾਂ ਦੀ ਗੱਲ ਕੀਤੀ ਸੀਗੀ।
ਹਾਂਜੀ,
ਜੇਕਰ ਮੈਂ ਬਾਹਰਲੇ ਖਿੱਤੇ ਦੀ ਗੱਲ ਨਾ ਕਰਾਂ, ਮੈਂ ਪੰਜਾਬ ਦੇ ਖਿੱਤੇ ਦੀ ਗੱਲ ਕਰਾਂ, ਤੁਸੀਂ ਬਕਾਇਦਾ ਕੈਂਪ ਵੀ ਲਗਾਉਂਦੇ ਹੋ, ਵੱਖ-ਵੱਖ ਥਾਵਾਂ ਤੇ ਜਾ ਕੇ ਗੁਰਮਤਿ ਕੈਂਪਾਂ ਦਾ ਆਯੋਜਨ ਵੀ ਕੀਤਾ ਜਾਂਦਾ ਹੈ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿਸੇ ਸ਼ਹਿਰ 'ਚ ਕੋਈ Gurdwara ਹੋਵੇਗਾ ਜਿੱਥੇ ਧਰਮ ਦੀ ਗੱਲ ਨਾ ਕੀਤੀ ਜਾਂਦੀ ਹੋਵੇ, ਜਿੱਥੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਨਾ ਕੀਤੀ ਜਾਂਦੀ ਹੋਵੇ, ਜਿੱਥੇ ਗੁਰੂ ਕੇ ਲੰਗਰਾਂ ਦੀ ਗੱਲ ਨਾ ਕੀਤੀ ਜਾਂਦੀ, ਜਿੱਥੇ ਸੰਗਤ ਨਾ ਜੁੜਦੀ ਹੋਵੇ। ਇੰਨਾ ਪ੍ਰਚਾਰ ਤੇ ਪ੍ਰਸਾਰ ਹੋ ਰਿਹਾ ਹੈ, ਇੰਨੇ ਕੈਂਪ ਲਗਾ ਰਹੇ ਲਗਾਏ ਜਾ ਰਹੇ ਨੇ, ਵੱਡੀਆਂ ਵੱਡੀਆਂ ਸੰਸਥਾ ਦਾ ਵੱਡਾ ਵੱਡਾ ਬਜਟ ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਤੇ ਖਰਚ ਹੋ ਰਿਹਾ ਹੈ, ਪਰ ਉਹ ਬੱਚਿਆਂ ਪ੍ਰਤੀ ਆਊਟਪੁੱਟ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਕਿੱਥੇ ਕਮੀ ਰਹਿ ਗਈ?
ਦੇਖੋ ਜੀ, ਜਿਹੜੇ ਗੁਰਦੁਆਰਿਆਂ ਵਿੱਚ ਪ੍ਰੋਗਰਾਮ ਹੁੰਦੇ ਨੇ, ਚਿਲਡਰਨ ਓਰੀਐਂਟਡ ਨਹੀਂ ਹੁੰਦੇ।
ਸਭ ਤੋਂ ਵੱਡੀ ਪ੍ਰੋਬਲਮ ਹੈ। ਹੁਣ ਕਈ ਵਾਰੀ ਮੈਂ ਕਹਿੰਦੀ ਹਾਂ ਕਿ ਸਾਡੇ ਭਾਈ ਸਾਹਿਬ ਕਥਾ ਕਰਦੇ ਨੇ ਵੀ ਤੁਸੀਂ ਨਾਮ ਜਪੋ, ਜਨਮ ਮਰਨ ਦਾ ਗੇੜ ਖਤਮ ਹੋ ਜਾਏਗਾ, ਫੋਰ ਐਗਜ਼ਾਮਪਲ ਇਹ ਆਮ ਕਹਿੰਦੇ ਆ।
ਜੀ।
ਹੁਣ ਬੱਚਿਆਂ ਨੂੰ ਇਹਦੇ ਵਿੱਚ ਕੋਈ ਇੰਟਰਸਟ ਨਹੀਂ ਹੈ, ਉਹ ਤੇ ਜੀਵਨ ਜਿਉਣਾ ਚਾਹੁੰਦੇ ਨੇ, ਉਹ they are looking forward to life.
ਕੀ ਬਾਤ ਹੈ।
ਜਨਮ ਮਰਨ ਦਾ ਗੇੜ ਉਹਨਾਂ ਦੇ ਧਿਆਨ ਵਿੱਚ ਨਹੀਂ ਹੈ,
ਯਾਨੀ ਕਿ ਉਹ ਸਿਲੇਬਸ, ਉਹ ਮੈਟਰ ਨਹੀਂ ਮਿਲ ਰਿਹਾ ਸਟੇਜ ਤੋਂ ਉਸ ਲੈਵਲ ਦਾ।
ਉਹ ਮੈਟਰ ਉਹ ਮੈਟਰ ਉਸ ਲੈਵਲ ਦਾ ਹੈ ਨੇ। ਹੁਣ ਆ ਰਹੇ ਨੇ, ਨਵੇਂ ਨਵੇਂ ਸਕਾਲਰ ਆ ਰਹੇ ਨੇ ਜਿਹੜੇ Gurbani ਨੂੰ ਜੀਵਨ ਜਾਚ ਦੇ ਤੌਰ ਤੇ ਪ੍ਰੈਜ਼ੈਂਟ ਕਰ ਰਹੇ ਨੇ। Gurbani ਜੀਵਨ ਜਾਚ ਹੈ, ਜਨਮ ਮਰਨ ਦਾ ਗੇੜ ਠੀਕ ਹੈ ਕਿਉਂਕਿ ਸਾਡੀ ਅਧਿਆਤਮਕ ਭਾਸ਼ਾ ਐਸੀ ਹੈ, ਇਸ ਲਈ ਅਸੀਂ ਉਹ ਗੱਲ ਕਰਦੇ ਹਾਂ।
ਬਿਲਕੁਲ।
ਪਰ Gurbani ਜਿੱਥੇ ਸਾਨੂੰ ਸਿੱਖ ਧਰਮ ਜਿੱਥੇ ਸਾਨੂੰ ਮਰਨਾ ਸਿਖਾਉਂਦਾ ਨਾ, ਉੱਥੇ ਜਿਉਣਾ ਵੀ ਸਿਖਾਉਂਦਾ ਹੈ।
ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਜੇਕਰ ਜੀਵਨ ਦੀਆਂ ਕਦਰਾਂ ਕੀਮਤਾਂ ਜਾਣਨੀਆਂ ਨੇ ਤੇ ਧਰਮ ਦਾ ਐਕਸੈਪਟ ਹੋਣਾ ਬੜਾ ਜ਼ਰੂਰੀ ਹੈ।
ਹੂੰ ਹੂੰ
ਧਰਮ ਤੋਂ ਬਿਨਾਂ ਸ਼ਾਇਦ ਜੀਵਨ ਦੀਆਂ ਕਦਰਾਂ ਕੀਮਤਾਂ ਬਾਰੇ ਨਹੀਂ ਪਤਾ ਲੱਗੇਗਾ।
ਹੂੰ ਹੂੰ
ਕੀ ਤੁਹਾਡੀ ਇਸ ਰਾਏ ਨਾਲ ਸਹਿਮਤੀ ਹੈ?
ਮੈਂ ਬਿਲਕੁਲ ਸਹਿਮਤੀ ਹਾਂ ਜੀ ਇਸ ਗੱਲ ਦੇ ਨਾਲ। ਧਰਮ ਤੋਂ ਬਿਨਾਂ, ਇਹ ਸਿਰਫ ਮੇਰੀ ਸਹਿਮਤੀ ਨਹੀਂ, ਐਜ਼ ਏ ਟੀਚਰ ਜਦੋਂ ਮੈਂ ਪੜ੍ਹਾਇਆ ਹੈ ਤੇ ਬੱਚਿਆਂ ਨਾਲ ਜਨਰਲੀ ਲਿਟਰੇਚਰ ਮੇਰਾ subject C, literature is life, life ਦੇ ਨਾਲ ਡੀਲ ਕਰਦਾ, ਤੇ ਮੇਰਾ ਸੁਭਾਅ ਹੈ ਕਿ ਮੈਂ ਬੱਚਿਆਂ ਦੇ ਨਾਲ ਲਾਈਫ ਬਾਰੇ ਵੀ ਗੱਲਾਂ ਕਰਦੀ ਹਾਂ।
ਬਿਲਕੁਲ।
ਤੇ ਜਦੋਂ ਇਸ ਬਾਰੇ ਗੱਲਾਂ ਕੀਤੀਆਂ, ਇਨਵੇਰੀਏਬਲੀ ਯੰਗ ਬੱਚਿਆਂ ਦਾ ਜਵਾਬ ਇਹ ਹੁੰਦਾ ਜੀ ਅਸੀਂ ਤਾਂ ਪਿੱਛੇ ਜਾ ਰਹੇ ਹਾਂ ਕਿਉਂਕਿ ਸਾਡਾ ਧਰਮ ਵਿੱਚ ਇੰਟਰਸਟ ਖਤਮ ਹੁੰਦਾ ਜਾ ਰਿਹਾ। ਇਹ ਮੈਂ ਨਹੀਂ ਕਹਿ ਰਹੀ, ਇਹ ਬੱਚੇ ਕਹਿ ਰਹੇ ਨੇ, ਬੀਏ ਦੇ ਬੱਚੇ ਕਹਿ ਰਹੇ ਨੇ। ਤੇ ਸੋ ਧਰਮ ਤੋਂ ਬਿਨਾਂ ਤੇ ਗੱਲ ਬਣਦੀ ਨਹੀਂ। ਸਾਨੂੰ ਜ਼ਿੰਦਗੀ ਦੀਆਂ ਨੈਤਿਕ ਕਦਰਾਂ ਕੀਮਤਾਂ ਧਰਮ ਨੇ ਸਿਖਾਉਣੀਆਂ ਹੁੰਦੀਆਂ ਹਨ। ਸੇ ਧਰਮ ਵੀ ਜੇ ਜੀਵਿਆ ਜਾਏ ਤਾਂ ਧਰਮ ਜੀਵਿਆ ਜਾਏ ਜਿਹੜਾ ਉਹ ਧਰਮ ਹੈ ਸਿੱਖ ਧਰਮ। ਮੈਂ ਅਗੇਨ ਰਿਪੀਟ ਕਰ ਰਹੀ ਹਾਂ, ਜੀਵਿਆ ਜਾਣ ਵਾਲਾ ਧਰਮ ਹੈ। ਇਹਦੇ ਵਿੱਚ ਰਿਚੁਅਲਿਜ਼ਮ ਦੀ ਕੋਈ ਥਾਂ ਨਹੀਂ।
ਬਹੁਤ ਖੂਬ।
ਜੇ ਤੁਸੀਂ ਸਵੇਰੇ ਕਹਿੰਦੇ ਆਮ ਤੌਰ ਤੇ ਸਵੇਰੇ ਅੰਮ੍ਰਿਤ ਵੇਲੇ ਉੱਠੇ ਵੀ, ਪਾਠ ਵੀ ਕੀਤਾ, ਸਾਰਾ ਕੁਛ ਕੀਤਾ, ਪਰ ਜੇ ਦਿਨੇ ਦਿਹਾੜੀ ਵਿੱਚ ਤੁਸੀਂ ਉੱਦਾਂ ਹੀ ਕਿ ਜਿਵੇਂ ਕਿ ਆਮ ਬੰਦਾ ਜੀਵਨ ਬਿਤਾਉਂਦਾ, ਜੇ ਤੁਹਾਡਾ ਜੀਵਨ ਉੱਦਾਂ ਦਾ ਹੀ ਹੈ ਤਾਂ ਫਿਰ ਉਸ ਦਾ ਉਸ ਜੀਵਨ ਦਾ ਅਸਰ ਆਮ ਬੰਦੇ ਤੇ ਨਹੀਂ ਹੋ ਸਕਦਾ।
ਤੁਹਾਡੇ ਕੋਲ ਜ਼ਿੰਦਗੀ ਦਾ ਬੜਾ ਵੱਡਾ ਤਜਰਬਾ ਹੈ।
ਹੂੰ ਹੂੰ
ਤੁਸੀਂ ਕਾਲਜ ਵਿੱਚ ਬਤੌਰ ਲੈਕਚਰਰ ਤੋਂ ਹੁਣ ਬਤੌਰ ਪ੍ਰਿੰਸੀਪਲ ਵੀ ਬਣ ਕੇ ਕਾਫੀ ਸਕੂਲਾਂ ਕਾਲਜਾਂ 'ਚ ਭੂਮਿਕਾ ਨਿਭਾਈ ਹੈ।
ਹੂੰ ਹੂੰ
ਤੁਸੀਂ ਆਖਿਆ ਮੇਰੇ ਸਾਹਮਣੇ ਬੱਚੀਆਂ ਇੱਕ ਨਹੀਂ ਅਨੇਕਾਂ ਪੜ੍ਹ ਕੇ ਗਈਆਂ ਨੇ।
ਹੂੰ
ਥੋੜ੍ਹਾ ਜਿਹਾ ਪਿੱਛੇ ਚਲੇ ਜਾਈਏ, ਪੰਜ ਦਸ ਸਾਲ ਪਿੱਛੇ ਚੱਲ ਜਾਈਏ ਕਿ ਉਦੋਂ ਬੱਚਿਆਂ 'ਚ ਰੁਚੀ ਸੀ ਧਰਮ ਦੀ, ਇੱਕੋ ਦਮ ਮੋੜਾ ਕਿਵੇਂ ਆ ਗਿਆ? ਇੱਕੋ ਦਮ ਬੱਚੇ ਸਾਡੇ ਬੱਚੀਆਂ ਧਰਮ ਤੋਂ ਬਾਗੀ ਹੋ ਚੁੱਕੇ ਨੇ, ਜੇ ਮੈਂ ਸ਼ਬਦ ਵਰਤਾਂ ਤੇ।
ਧਰਮ ਤੋਂ ਬਾਗੀ ਉਦੋਂ ਹੁੰਦੇ ਨੇ ਜਦੋਂ ਧਾਰਮਿਕ ਬੰਦਿਆਂ ਦਾ ਆਚਾਰ ਵਿਹਾਰ ਦੇਖਦੇ ਨੇ। ਜੇ ਧਾਰਮਿਕ ਬੰਦਿਆਂ ਦਾ ਆਚਾਰ ਵਿਹਾਰ ਜਦੋਂ ਸਮਾਜ ਵਿੱਚ ਚੱਲਦਿਆਂ ਹੋਇਆਂ ਠੀਕ ਹੋਏਗਾ, ਧਰਮ ਦੇ ਮੁਤਾਬਿਕ ਹੋਏਗਾ, ਤਾਂ ਬੱਚੇ ਬਾਗੀ ਨਹੀਂ ਹੋਣਗੇ। ਸੋ ਕਹਿੰਦੇ ਹਨ ਕਿ ਧਰਮ ਦਾ ਪ੍ਰਚਾਰ ਲੈਕਚਰਾਂ ਨਾਲ ਨਹੀਂ ਹੁੰਦਾ, ਕਥਾ ਕੀਰਤਨ ਨਾਲ ਨਹੀਂ ਹੁੰਦਾ, ਤਾਂ ਜੋਤ ਤੋਂ ਜੋਤ ਜਗਦੀ ਹੈ।
ਬਹੁਤ ਖੂਬ। ਬਿਲਕੁਲ।
ਧਰਮ ਦਾ ਪ੍ਰਚਾਰ ਕਰਨ ਲਈ ਸਾਨੂੰ ਜੋਤਾਂ ਜਗਾਉਣੀਆਂ ਪੈਣਗੀਆਂ, ਜਿਹੜੇ ਆਪ ਜਾਗੇ ਹੋਏ ਨੇ, ਜਿਹੜੇ ਆਪ ਉਸ ਪ੍ਰਭੂ ਦੇ ਪ੍ਰੇਮ ਵਿੱਚ ਰੰਗੇ ਹੋਏ ਨੇ, ਉਹ ਹੀ ਪ੍ਰਭੂ ਦੇ ਪ੍ਰੇਮ ਵਿੱਚ ਦੂਸਰਿਆਂ ਨੂੰ ਰੰਗ ਸਕਦੇ ਨੇ। ਸੋ ਹੂੰ
ਬਹੁਤ ਬੱਚੇ ਤੁਹਾਡੇ ਕੋਲ ਪੜ੍ਹ ਕੇ ਗਏ ਨੇ, ਪੜ੍ਹਦੇ ਵੀ ਪਏ ਨੇ, ਸਿੱਖਿਆ ਗ੍ਰਹਿਣ ਕਰਦੇ ਪਏ ਨੇ।
ਹੂੰ ਹੂੰ
ਕੀ ਕਦੀ ਇਹੋ ਜਿਹਾ ਕੋਈ ਜ਼ਿਹਨ 'ਚ ਖਿਆਲ ਆਇਆ, ਕੋਈ ਇਹੋ ਜਿਹਾ ਕੋਈ ਸਵਾਲ ਆਇਆ ਜਿਹਨੇ ਤੁਹਾਨੂੰ ਅੰਦਰੋਂ ਝੰਜੋੜ ਦਿੱਤਾ ਹੋਵੇ, ਅਸੀਂ ਕਿੱਥੇ ਖੜ੍ਹੇ ਹਾਂ, ਬਾਬੇ ਨਾਨਕ ਦੀ ਵਿਚਾਰਧਾਰਾ ਕੀ ਸੀ, ਸਾਡੇ ਬੱਚਿਆਂ ਦੀ ਵਿਚਾਰਧਾਰਾ ਕੀ ਬਣ ਗਈ ਹੈ? ਕਦੀ ਇਹੋ ਜਿਹੀ ਘਟਨਾ ਕੋਈ ਵਾਪਰੀ?
ਇੱਕ ਘਟਨਾ ਦਾ ਮੈਂ ਜ਼ਿਕਰ ਕਰਨਾ ਚਾਹਾਂਗੀ। ਜਦੋਂ ਮੈਂ ਲੁਧਿਆਣੇ ਗਵਰਨਮੈਂਟ ਕਾਲਜ ਵਿੱਚ ਸਾਂ ਤੇ ਸਾਨੂੰ ਗਵਰਨਮੈਂਟ ਤੋਂ ਚਿੱਠੀ ਆਈ ਕਿ ਆਪਣੇ ਕਾਲਜ ਦੇ ਵਿੱਚ ਵਿਮਨ ਫੋਰਮ ਬਣਾਓ।
ਜੀ।
ਵਿਮਨ ਫੋਰਮ ਬਣਾਇਆ। ਬੱਚੀਆਂ ਜਿਹੜੀਆਂ ਸੀਨੀਅਰ ਬੱਚੀਆਂ ਸਨ, ਬੀ ਏ ਫਾਈਨਲ ਦੀਆਂ, ਐਮ ਏ ਦੀਆਂ, ਉਹਨਾਂ ਨੂੰ ਇਹ ਮੈਂਬਰ ਐਜ਼ ਮੈਂਬਰ ਲਿਆ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਨਾ ਕੋਈ ਪ੍ਰੋਜੈਕਟ ਕਰੋ। ਬੱਚੀਆਂ ਨੇ ਆਪੇ ਹੀ ਕਿਹਾ, ਕਹਿੰਦੇ ਅਸੀਂ ਪ੍ਰੋਜੈਕਟ ਕਰਨਾ ਕਿ ਹੁਣ ਬੀ ਏ ਫਾਈਨਲ, ਐਮ ਏ ਵਿੱਚ ਬੱਚੀਆਂ ਜਿਹੜੀਆਂ ਪਹੁੰਚ ਗਈਆਂ, ਅਗਲਾ ਸਟੈਪ ਤੇ ਮੈਰਿਜ ਹੀ ਆ, ਐਜੂਕੇਸ਼ਨ ਕੰਪਲੀਟ ਕਰਨੀ ਹੈ, they are of marriageable age.
ਬਿਲਕੁਲ। ਹੂੰ marriage, ਬਿਲਕੁਲ।
ਤੇ ਅਸੀਂ ਪੁੱਛਦੇ ਹਾਂ ਕਿ ਮੈਰਿਜ ਬਾਰੇ ਤੁਹਾਡੇ ਕੀ ਵਿਚਾਰ ਨੇ। ਠੀਕ ਹੈ, ਬੱਚੀਆਂ ਨੇ ਪ੍ਰੋਜੈਕਟ ਲਿਆ ਆਪਣੇ ਹੱਥ ਵਿੱਚ, ਇੰਟਰਵਿਊ ਕੀਤਾ, ਆਪਣੇ ਕਾਲਜ ਦੀਆਂ ਬੱਚੀਆਂ ਨੂੰ ਰਿਕਾਰਡ ਕੀਤਾ, ਸਾਰਾ ਕੁਝ ਕਰਕੇ ਤੇ ਮੈਨੂੰ ਰਿਪੋਰਟ ਦੇ ਰਹੀਆਂ ਨੇ ਬੱਚੀਆਂ ਆ ਕੇ, ਯੰਗ ਬੱਚੀਆਂ। ਮੈਂ ਉਹ ਕਹਿੰਦੀਆਂ ਜੀ ਅਸੀਂ ਹੈਰਾਨ ਹਾਂ ਕਿ ਜਦੋਂ ਅਸੀਂ ਬੱਚੀਆਂ ਨੂੰ ਪੁੱਛਦੇ ਹਾਂ ਵੀ ਤੁਸੀਂ ਹੁਣ ਤੁਹਾਡੀ ਆਫਟਰ ਐਜੂਕੇਸ਼ਨ ਤੁਹਾਡੀ ਮੈਰਿਜ ਹੋਣੀ ਹੈ ਤੇ ਜੇ ਮੈਰਿਜ ਵਿੱਚ ਤੁਹਾਡੀ ਐਡਜਸਟਮੈਂਟ ਨਾ ਹੋਈ ਤਾਂ ਫਿਰ ਕਿਸ ਤਰ੍ਹਾਂ, how will you handle that situation? ਤੇ ਲੜਕੀਆਂ ਕਹਿੰਦੀਆਂ ਡਿਵੋਰਸ। ਕਿਸੇ ਉਹ ਕਹਿੰਦੀਆਂ ਜੀ ਅਸੀਂ ਹੈਰਾਨ ਆ ਕਿ ਕਿਸੇ ਨੇ ਹੀ ਨਹੀਂ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਘਰ ਵਿੱਚ ਐਡਜਸਟ ਕਰਨ ਦੀ।
ਸ਼ਾਇਦ ਮੈਂ ਇੱਥੇ ਗਲਤ ਵੀ ਹੋ ਸਕਦਾ। ਇੱਕ ਸਾਡੇ ਸਮਾਜ ਦਾ, ਮੈਂ ਜੇਕਰ ਸਿੱਖ ਸਮਾਜ ਦੀ ਗੱਲ ਕਰਾਂ, ਇੱਕ ਕੌੜਾ ਸੱਚ ਵੀ ਇਹਨੂੰ ਬਿਆਨ ਕੀਤਾ ਜਾ ਸਕਦਾ ਹੈ। ਫਿੰਗਰਾਂ ਤੇ ਗਿਣੀਆਂ ਜਾ ਸਕਦੀਆਂ ਨੇ ਸਿੱਖ ਪ੍ਰਚਾਰਕ ਬੀਬੀਆਂ, ਸਿੱਖ ਕੀਰਤਨੀਆਂ ਜਥੇ ਬੀਬੀਆਂ ਦੇ, ਜਾਂ ਤੁਹਾਡੇ ਵਰਗੀਆਂ ਸਿੱਖ ਸਕਾਲਰਸ਼ਿਪ ਜਿਨ੍ਹਾਂ ਨੇ ਅਸੈਪਟ ਕੀਤੀ ਹੈ, ਜਿਹੜੇ ਵੱਡੇ ਮੁਕਾਮ ਹਾਸਲ ਕਰਕੇ ਬੈਠੇ ਨੇ, ਆਪਣਾ ਫਰਜ਼ ਨਿਭਾ ਰਹੇ ਨੇ।
ਹੂੰ
ਸ਼ਾਇਦ ਹੀ ਆਉਣ ਵਾਲੀ ਪੀੜ੍ਹੀ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਅੱਗੇ ਮਾਰਕਾ ਮਾਰੇਗਾ, ਸਿੱਖ ਬੀਬੀਆਂ ਦੀ ਗੱਲ ਕੀਤੀ ਜਾਵੇ ਤਾਂ।
ਨਹੀਂ ਜੀ, ਨਿਕਲ ਰਹੀਆਂ ਨੇ ਬੀਬੀਆਂ, ਨਿਕਲ ਰਹੀਆਂ ਨੇ। ਮੈਂ ਆਪਣੇ ਆਪਣੇ ਐਕਸਪੀਰੀਅੰਸ ਤੋਂ ਹੀ ਕਹਿ ਰਿਹਾ ਕਿ ਅੱਜ ਅਸੀਂ ਕਹਿ ਰਹੇ ਹਾਂ ਨਾ ਜੀ ਗੁਰਦੁਆਰਿਆਂ ਵਿੱਚ ਤੁਹਾਨੂੰ ਬੱਚੇ child oriented, children youth oriented program ਨਹੀਂ ਹੈ, ਗੁਰਦੁਆਰਿਆਂ ਵਿੱਚ ਨਾ ਹੋਣਗੇ, ਪਰ ਆਲੇ ਦੁਆਲੇ ਆਪਣੇ ਲੈਵਲ ਤੇ ਕਰ ਰਹੇ ਹਨ ਔਰ ਬੜੀਆਂ ਬੱਚੀਆਂ ਕਰ ਰਹੀਆਂ ਹਨ ਜਿਹੜੀਆਂ ਪ੍ਰਚਾਰਕ ਦੇ ਤੌਰ ਤੇ ਬੜੀਆਂ ਅੱਛੀਆਂ ਅੱਛੀਆਂ ਸਪੀਕਰ, ਸਟੱਡੀ ਸਰਕਲ ਵਾਲੇ ਹਰ ਸ਼ੁੱਕਰਵਾਰ ਇੱਕ ਬੀਬੀਆਂ ਦਾ ਪ੍ਰੋਗਰਾਮ ਕਰਦੇ ਨੇ, ਇੰਨੀਆਂ ਸਪੀਕਰਸ ਨੇ ਉਹਦੇ ਵਿੱਚ। ਇੱਕ ਹੋਰ ਸੰਸਥਾ ਹੈ, ਮੈਨੂੰ ਉਹ ਸੰਸਥਾ ਦਾ ਨਾਮ ਨਹੀਂ ਯਾਦ ਆ ਰਿਹਾ, ਕਿਡਸ ਕਿਡਸ ਕਰਕੇ ਸ਼ਾਇਦ ਹੈ ਕੁਛ, ਉਹਨਾਂ ਦੀਆਂ ਬੀਬੀਆਂ ਬੜੇ ਅੱਛੇ ਅੱਛੇ ਪ੍ਰੋਗਰਾਮ ਬੱਚਿਆਂ ਦੇ ਚਿਲਡਰਨ ਓਰੀਐਂਟਡ ਪ੍ਰੋਗਰਾਮ ਕਰ ਰਹੇ ਨੇ।
ਕੀ ਸਿੱਖ ਸਟੇਜਾਂ ਅਸੈਪਟ ਕਰਨਗੀਆਂ?
ਇਹ ਤਾਂ
ਕੀ Gurdwara ਕਮੇਟੀ ਅਸੈਪਟ ਕਰ ਰਹੀਆਂ ਨੇ ਉਹਨਾਂ ਨੂੰ? ਜਿਸ ਤਰ੍ਹਾਂ ਦਾ ਕਰਨਾ ਚਾਹੀਦਾ, ਜਿਹੜਾ ਸਤਿਕਾਰ ਅਸੀਂ ਬਾਕੀ ਜੱਥਿਆਂ ਨੂੰ ਦਿੰਦੇ ਹਾਂ, ਬਾਕੀ ਪ੍ਰਚਾਰਕਾਂ ਨੂੰ ਦਿੰਦੇ ਹਾਂ।
ਸ਼ਾਇਦ ਇੰਨੀ ਹਾਲਤ ਵੀ ਮਾੜੀ ਨਹੀਂ ਹੈ। Gurdwara ਕਮੇਟੀਆਂ ਭਾਵੇਂ ਠੀਕ ਹੈ ਤੁਹਾਡੀ ਗੱਲ, Gurdwara ਕਮੇਟੀਆਂ ਕਿ ਸੰਗਤ ਵੀ, ਮੈਂ ਦੇਖਿਆ ਕਿ ਜਿਸ ਦਿਨ ਗੁਰਦੁਆਰਿਆਂ ਵਿੱਚ ਬੱਚਿਆਂ ਦੇ ਕੰਪੀਟੀਸ਼ਨ ਹੁੰਦੇ ਹਨ, ਉਸ ਦਿਨ ਸੰਗਤ ਜ਼ਿਆਦਾ ਨਹੀਂ ਹੁੰਦੀ, ਸਿਰਫ ਪੇਰੈਂਟਸ, ਬੱਚਿਆਂ ਦੇ ਪੇਰੈਂਟਸ ਜਿਨ੍ਹਾਂ ਨੇ ਦੇਖਣਾ ਕਿ ਮੇਰਾ ਬੱਚਾ, ਹਾਂ, ਉਹ ਪੇਰੈਂਟਸ ਹੁੰਦੇ ਨੇ।
ਨਹੀਂ ਹੁੰਦੀ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਹੋਵੇਗਾ।
ਇਸ ਪਾਸੇ ਸਾਨੂੰ ਸੋਚਣ ਦੀ ਲੋੜ ਹੈ ਕਿ ਬੱਚਿਆਂ ਨੂੰ ਇਨਕਰੇਜ ਕਰੀਏ, ਸੰਗਤ ਭਰਵੀਂ ਆਏ। ਜਦੋਂ ਅਸੀਂ ਛੋਟੇ ਸੀ ਉਦੋਂ ਸੰਗਤ ਭਰਵੀਂ ਹੁੰਦੀ ਸੀ, ਸੰਗਤ ਇੰਝ ਬੱਚਿਆਂ ਦਾ ਪ੍ਰੋਗਰਾਮ, ਬੱਚਿਆਂ ਦੇ ਕੰਪੀਟੀਸ਼ਨ ਵਿੱਚ ਸੰਗਤ ਆਪ ਇਨਵੋਲਵਡ ਹੁੰਦੀ ਸੀ। ਦੇਖਦੇ ਹਾਂ ਕਿਹੜੇ ਸਕੂਲ ਦਾ ਅੱਛਾ ਪ੍ਰੋਗਰਾਮ ਹੈ, ਕਿੰਨੇ ਕਿੰਨੇ ਬੈਟਰ ਕੀਤਾ ਪ੍ਰੋਗਰਾਮ, ਸੰਗਤ ਵੀ ਇਨਵੋਲਵਡ ਹੁੰਦੀ ਸੀ।
ਕਿਆ ਬਾਤ।
ਉਹ ਹੁਣ ਨਹੀਂ ਹੈ। ਇਹਦੇ ਇਹਦੇ ਵੀ ਕਾਰਨ ਲੱਭਣੇ ਪੈਣਗੇ ਜਾਂ ਲੋਕਾਂ ਨੂੰ ਇਹ ਇਹ ਜਿਉਂ-ਜਿਉਂ ਪ੍ਰਚਾਰ ਹੋਏਗਾ, ਜਿਉਂ-ਜਿਉਂ ਜ਼ਿਆਦਾ ਬੱਚੇ ਪਾਰਟੀਸਪੇਟ ਕਰਨਗੇ, ਸ਼ਾਇਦ ਜ਼ਿਆਦਾ ਸੰਗਤ ਹੋਏਗੀ। ਸੰਗਤ ਇਹ ਦੇਖਦੀ ਹੈ ਵੀ ਇਸ ਪ੍ਰੋਗਰਾਮ ਤੋਂ ਸਾਨੂੰ ਕੀ ਮਿਲਣਾ ਹੈ ਨਾ ਜੀ। ਜੇ ਆਪ ਨੂੰ ਕੁਝ ਮਿਲਣਾ ਬੱਚਿਆਂ ਦੇ ਪ੍ਰੋਗਰਾਮ ਤੋਂ, ਉਹਨਾਂ ਨੂੰ ਛੋਟੀਆਂ ਛੋਟੀਆਂ ਗੱਲਾਂ ਬੱਚਿਆਂ ਨੇ ਪਿਆਰੀਆਂ ਪਿਆਰੀਆਂ ਕਰਨੀਆਂ ਹੁੰਦੀਆਂ ਨੇ। ਤੇ ਹੂੰ ਹੂੰ
ਤੁਸੀਂ ਬਤੌਰ ਵੱਡੀ ਸੀਟ ਤੇ ਬੈਠੇ ਹੋ, ਬੜੇ ਬੱਚੇ ਤੁਹਾਡੇ ਕੋਲ ਪੜ੍ਹ ਕੇ ਜਾ ਰਹੇ ਨੇ, ਬੜਾ ਜ਼ਿੰਦਗੀ ਦਾ ਤੁਹਾਡੇ ਕੋਲ ਅਹਿਮ ਤਜਰਬਾ ਹੈ।
ਹੂੰ ਹੂੰ
ਆਉਣ ਵਾਲੇ ਸਮੇਂ ਦੀ ਗੱਲ ਕੀਤੀ ਜਾਵੇ, ਸਿੱਖ ਸਮਾਜ ਦੀ ਗੱਲ ਕੀਤੀ ਜਾਵੇ ਜਾਂ ਸਿੱਖ ਸੰਗਤ ਦੀ ਗੱਲ ਕੀਤੀ ਜਾਵੇ, ਬੱਚਿਆਂ ਨੂੰ ਗਲਵੱਕੜੀ ਨਾਲ ਲਾਉਣਾ ਹੈ। ਨੌਜਵਾਨ ਜਿਹੜਾ ਸਾਡਾ ਗੁਰੂ ਘਰ ਤੋਂ ਬਾਗੀ ਹੋ ਰਿਹਾ ਹੈ, ਉਹਨਾਂ ਨੂੰ ਗਲਵੱਕੜੀ 'ਚ ਲੈਣਾ ਹੈ, ਉਹਨਾਂ ਨੂੰ ਗੁਰੂ ਘਰ ਵਾਪਸ ਲੈ ਕੇ ਆਉਣਾ ਹੈ। ਕੋਈ ਇਹੋ ਜਿਹਾ ਪੱਖ ਹੈ ਤੁਹਾਡੇ ਵੱਲੋਂ ਆਰੰਭ ਕੀਤਾ ਗਿਆ ਜਾਂ ਆਉਣ ਵਾਲੇ ਸਮੇਂ ਤੁਹਾਡੀ ਜ਼ਿਹਨ ਦੇ ਵਿੱਚ, ਤੁਹਾਡੀ ਸੋਚ ਵਿੱਚ ਹੈ, ਕਿਵੇਂ ਇਕੱਠੇ ਹੋ ਕੇ ਭਾਵੇਂ ਸਭਾ ਸੁਸਾਇਟੀਆਂ, ਭਾਵੇਂ ਕਾਲਜ ਹੋਣ, ਭਾਵੇਂ ਸਕੂਲ ਹੋਣ, ਧਰਮ ਦੇ ਅੱਛੇ ਨੁਮਾਇੰਦੇ ਅੱਛੀਆਂ ਸੀਟਾਂ ਤੇ ਬੈਠੇ ਇੱਕ ਵੱਡੇ ਤੌਰ ਤੇ ਹਮਲਾ ਮਾਰਿਆ ਜਾਵੇ, ਕੋਈ ਇਹੋ ਜਿਹਾ ਪਲਾਨ ਹੈ?
ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਹੁਣੇ ਗੱਲ ਕਰ ਚੁੱਕੀ ਹਾਂ ਕਿ ਬੱਚਿਆਂ ਦੇ ਮਨ ਵਿੱਚ ਧਰਮ ਲਈ ਸਤਿਕਾਰ ਹੈ। ਮੈਂ ਹੁਣੇ ਹੀ ਗੱਲ ਕੀਤੀ ਹੈ ਕਿ ਕਲਾਸ ਵਿੱਚ ਜਦੋਂ ਡਿਸਕਸ ਕਰਦੇ ਹਾਂ, ਕੋਈ ਨੈਤਿਕ ਗਿਰਾਵਟ ਦੀ ਗੱਲ ਕਰਦੇ ਹਾਂ, ਤਾਂ ਸਭ ਬੱਚਿਆਂ ਨੇ ਇਹੀ ਜਵਾਬ ਦਿੱਤਾ, ਅਸੀਂ ਧਰਮ ਨਾਲੋਂ ਟੁੱਟ ਗਏ ਹਾਂ, ਇਸ ਕਰਕੇ ਨੈਤਿਕ ਗਿਰਾਵਟ ਆ ਰਹੀ ਆ। ਸੋ ਇਹ ਕਹਿਣਾ ਕਿ ਬੱਚਿਆਂ ਵਿੱਚ ਇੰਟਰਸਟ ਨਹੀਂ ਹੈ, ਬੱਚਿਆਂ ਦਾ ਧਿਆਨ ਹੈ ਇਸ ਪਾਸੇ, ਪਰ ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ, ਹਾਂਜੀ, ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਧਰਮ ਦੀ ਸਿੱਖਿਆ ਦਈਏ ਵੀ ਇਹ ਧਰਮ ਦੀ ਸਿੱਖਿਆ ਜ਼ਿੰਦਗੀ ਵਿੱਚ ਪ੍ਰੈਕਟੀਕਲ ਹੈ।
ਰੂਪ ਨਹੀਂ ਦਿੱਤਾ ਜਾ ਰਿਹਾ ਉਹਦਾ।
ਹੁਣ ਕਿਤਾਬਾਂ ਬੜੀਆਂ ਲਿਖੀਆਂ ਜਾ ਰਹੀਆਂ ਨੇ, ਇਸ ਵੇਲੇ ਵੀ ਲਿਖੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਜੀ ਸਿੱਖੀ ਜੀਵਨ ਜਾਂਚ ਦੇ ਤੌਰ 'ਤੇ ਪ੍ਰੈਜ਼ੈਂਟ ਕੀਤੀ ਜਾ ਰਹੀ ਹੈ।
ਜੀ ਬਿਲਕੁਲ,
ਮੈਨੂੰ ਯਾਦ ਹੈ ਕਿ ਸਾਡੇ ਕੋਈ ਫਰੈਂਡ ਸੀ, ਉਹਨਾਂ ਨੇ ਜਿਹੜੀ ਡੇਲ ਕਾਰਨੇਗੀ ਦੀ ਕਿਤਾਬ ਹੈ How to Stop Worrying and Start Living ਨਾ, ਉਹ Gurbani ਦੀ ਬੇਸ 'ਤੇ ਕਿਤਾਬ ਲਿਖੀ ਸੀ ਉਹਨਾਂ ਨੇ।
ਤੁਹਾਡੇ ਵੀ ਬਿਲਕੁਲ
ਮੈਨੂੰ ਹੁਣ ਮੇਰੇ ਤੱਕ ਪਹੁੰਚੀ ਨਹੀਂ ਹੈ ਕਿਉਂਕਿ ਬੜੀ ਪੁਰਾਣੀ ਗੱਲ ਹੈ, ਪਰ ਉਹਨਾਂ ਨੇ ਕਿਹਾ ਸੀ ਕਿ ਮੈਂ ਇਸ ਕਿਤਾਬ ਨੂੰ ਮੈਂ Gurbani ਦੇ ਕੰਟੈਕਸਟ ਵਿੱਚ ਲਿਖਣਾ ਹੈ। ਸੋ ਇਹੋ ਜਿਹੀਆਂ ਕਿਤਾਬਾਂ ਜੇ ਅਸੀਂ ਲਿਖਾਂਗੇ ਜਿਹੜੀਆਂ ਬੱਚਿਆਂ ਦੀ ਜਿਵੇਂ ਸੈਲਫ ਹੈਲਪ ਬੁੱਕਸ ਨੇ, ਜੇ ਸੈਲਫ ਹੈਲਪ ਬੁੱਕਸ ਜ਼ਿਆਦਾ ਪੜ੍ਹੀਆਂ ਜਾ ਰਹੀਆਂ ਨੇ ਅੱਜ ਕੱਲ੍ਹ ਬਾਕੀ ਕਿਤਾਬਾਂ ਨਾਲੋਂ, ਤੇ Gurbani ਸੈਲਫ ਹੈਲਪ ਗਰੁੱਪਸ ਦੇ ਸੈਲਫ ਹੈਲਪ ਜਿਹੜੀਆਂ ਬੁੱਕਸ ਦੇ ਤੌਰ 'ਤੇ ਅਸੀਂ ਪ੍ਰੈਜ਼ੈਂਟ ਕਰਾਂਗੇ ਤੇ ਮੇਰਾ ਖਿਆਲ ਹੈ ਕਿ ਬੱਚਿਆਂ ਵੱਲ ਬੱਚਿਆਂ ਦਾ ਲੈ ਸਰਟਨਲੀ ਬੀਜ ਹੈ, ਬੀਜ ਹੈ, ਉਹਨੂੰ ਅਸੀਂ ਕਿੰਨ ਹਾਂ ਅਸੀਂ ਉਹਨੂੰ ਕਿੰਨਾ ਕੁ ਪਾਣੀ ਦਿੰਦੇ ਹਾਂ, ਕਿੰਨੀ ਕੁ ਖਾਦ ਦਿੰਦੇ ਹਾਂ, ਉਹਦੇ 'ਤੇ ਡਿਪੈਂਡ ਕਰਦਾ।
ਕਿਤੇ ਨਾ ਕਿਤੇ ਜਲਦੀ ਨਿਖਾਰ ਆ ਸਕਦਾ ਹੈ ਬੱਚਿਆਂ ਦੇ ਵਿੱਚ Gurbani ਪ੍ਰਤੀ, ਬੀਜਣਾ ਪਵੇਗਾ।
ਬੀਜ ਦਾ ਨਾਸ ਨਹੀਂ ਹੋਇਆ, ਧਰਮ ਦੇ ਬੀਜ ਦਾ ਨਾਸ ਨਹੀਂ ਹੋਇਆ। ਸੋ
ਇਹ ਤੁਸੀਂ ਬੜਾ ਸੋਹਣਾ ਸ਼ਬਦ ਵਰਤਿਆ, ਬੀਜ ਦਾ ਨਾਸ ਨਹੀਂ ਹੋਇਆ।
ਬੀਜ ਦਾ ਨਾਸ ਨਹੀਂ ਹੋਇਆ ਹੈ।
ਕਿਤੇ ਨਾ ਕਿਤੇ ਅੱਜ ਵੀ ਉਹ ਪ੍ਰਫੁੱਲਤ ਹੈ, ਬਸ ਲੋੜ ਹੈ ਚੰਗੀ ਗੱਡੀ, ਚੰਗੀ ਸਿੰਚਾਈ ਹੋ ਸਕੇ।
ਚੰਗੀ, ਹਾਂਜੀ ਹਾਂਜੀ।
ਇੱਕ ਹੋਰ ਪੱਖ ਤੁਹਾਡੇ ਤੋਂ ਪੁੱਛਣਾ ਚਾਹਾਂਗਾ, ਤੁਹਾਡੇ ਕੋਲ ਤਜਰਬਾ ਹੈ, ਬੜਾ ਗੱਲ ਕਰਦਾ ਹੈ ਕਈ ਵਾਰ ਕਿ ਖੁੱਲ੍ਹ ਕੇ ਅਸੀਂ ਧਰਮ ਦਾ ਹੋਕਾ ਦਈਏ, ਧਰਮ ਦੇ ਸਿਧਾਂਤਾਂ ਦਾ ਹੋਕਾ ਦਈਏ, ਪਰੰਤੂ ਕਿਤੇ ਨਾ ਕਿਤੇ ਇਹੋ ਜਿਹੀ ਕੰਡੀਸ਼ਨ, ਇਹੋ ਜਿਹਾ ਸਮਾਂ ਬਣ ਜਾਂਦਾ ਉੱਥੇ ਫਿਰ ਵੀ ਸੰਕੋਚ ਨਹੀਂ ਗੱਲ ਕਰਨੀ ਪੈਂਦੀ ਹੈ। ਤੁਸੀਂ ਲਗਾਤਾਰ ਆਪਣੀ ਕਲਮ ਚਲਾ ਰਹੇ ਹੋ, ਲਗਾਤਾਰ ਤੁਹਾਡੀਆਂ ਕਿਤਾਬਾਂ ਆ ਰਹੀਆਂ ਨੇ, ਬੱਚੇ ਪਸੰਦ ਵੀ ਕਰਦੇ ਨੇ, ਕਾਲਜਾਂ ਦੇ ਵਿੱਚ, ਸਕੂਲਾਂ ਦੇ ਵਿੱਚ ਬਕਾਇਦਾ ਤੁਹਾਡੇ ਆਰਟੀਕਲ ਪੜ੍ਹੇ ਵੀ ਜਾਂਦੇ ਨੇ, ਬਕਾਇਦਾ ਤੁਸੀਂ ਸੈਮੀਨਾਰਾਂ ਤੇ ਵੀ ਜਾਂਦੇ ਹੋ।
ਹੂੰ
ਗੁਰੂ ਘਰਾਂ ਵਿੱਚ ਸ਼ਬਦਾਂ ਦਾ ਪ੍ਰਭਾਵ, ਸ਼ਬਦਾਂ ਨੂੰ ਬੋਲਣਾ ਸੰਗਤ ਵਿੱਚ ਤੇ ਸੈਮੀਨਾਰਾਂ ਤੇ ਬੋਲਣਾ, ਜ਼ਮੀਨ ਅਸਮਾਨ ਦਾ ਫਰਕ ਹੈ। ਜ਼ਿਆਦਾ ਖੁਸ਼ੀ ਕਿੱਥੇ ਮਿਲਦੀ ਹੈ?
ਦੇਖੋ ਜੀ, ਸੈਮੀਨਾਰ ਜਿਹੜੇ ਨੇ ਉਹ ਤੁਹਾਨੂੰ ਸਟੱਡੀ ਕਰਨ ਲਈ ਪ੍ਰੇਰਿਤ ਕਰਦੇ ਨੇ। ਤੁਹਾਨੂੰ ਇਹ ਹੁੰਦਾ ਕਿ ਮੈਂ ਹੋਰ ਸਟੱਡੀ ਕਰਾਂ ਤੇ ਇਹਦੇ ਵਿੱਚ ਲਿਖਾਂ। ਤੇ ਮੈਂ ਦੇਖਿਆ ਕਿ ਸੰਗਤ ਵੀ ਪਸੰਦ ਕਰਦੀ ਹੈ ਜਦੋਂ ਤੁਸੀਂ ਨਵੀਂ ਗੱਲ ਕਰਦੇ ਹੋ। ਸਿਰਫ ਉੱਥੇ ਰਿਸਰਚ ਪ੍ਰਧਾਨ ਹੈ, ਇੱਥੇ ਸ਼ਰਧਾ ਪ੍ਰਧਾਨ ਹੈ, ਸ਼ਰਧਾ ਪ੍ਰਧਾਨ ਹੈ।
ਸ਼ਰਧਾ ਪ੍ਰਧਾਨ।
ਸੋ ਉਸ ਸ਼ਰਧਾ ਨੂੰ ਕਾਇਮ ਰੱਖ ਕੇ ਜਦੋਂ ਅਸੀਂ ਰਿਸਰਚ ਕਰਕੇ ਸੰਗਤ ਨੂੰ ਦਿੰਦੇ ਹਾਂ ਤੇ ਡੈਫੀਨੇਟਲੀ ਸੰਗਤ ਜ਼ਿਆਦਾ ਪਸੰਦ ਕਰਦੀ ਹੈ।
ਮੈਂ ਇਹ ਸਵਾਲ ਤੁਹਾਨੂੰ ਤਾਂ ਕੀਤਾ ਕਿਉਂਕਿ ਬਹੁਤਾਤ ਗਿਣਤੀ 'ਚ ਅਸੀਂ ਜਦੋਂ ਗੁਰਧਾਮ, ਸਾਡੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਦੇ ਕੇਂਦਰ ਗੁਰਦੁਆਰੇ ਨੇ, ਗੁਰਦੁਆਰਿਆਂ ਵਿੱਚ ਭਾਵੇਂ ਬੱਚਾ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਜਵਾਨ ਹੈ, ਸਟੇਜ ਤੋਂ ਇੱਕੋ ਤਰ੍ਹਾਂ ਦਾ ਮੈਟਰ ਡਿਲੀਵਰ ਕੀਤਾ ਜਾ ਰਿਹਾ ਹੈ।
ਹੂੰ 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 ਹੂੰ
ਕੀ ਹੋ ਸਕਦਾ ਹੈ ਗੁਰਦੁਆਰਿਆਂ ਦੇ ਵਿੱਚ ਇਹੋ ਜਿਹੀ ਕੋਈ ਵਿਉਂਤਬੰਦੀ ਕੀਤੀ ਜਾ ਸਕੇ, ਨੌ ਨੌਜਵਾਨ ਆਵੇ ਉਹਦੇ ਉਹ ਵਰਗਾ ਮੈਟਰ ਮਿਲੇ, ਬਜ਼ੁਰਗ ਆਵੇ ਉਹਨੂੰ ਉਹਦਾ ਮੈਟਰ ਮਿਲੇ, ਵੀ ਜਿਹੜਾ ਵੀ ਆਵੇ ਕੇਵਲ ਦਾਲ ਪ੍ਰਸ਼ਾਦੇ ਤੱਕ ਸੀਮਿਤ ਨਾ ਰਵੇ, ਉਹਨੂੰ ਆਪਣੇ ਦਿਲ ਦੇ ਵਲਵਲੇ ਸਾਂਝੇ ਕਰਨ ਦਾ ਸਿਸਟਮ ਮਿਲੇ? ਕਿਉਂਕਿ ਜਦੋਂ ਇਤਿਹਾਸ ਪੜ੍ਹਦੇ ਹਾਂ, ਟੂ ਵੇ ਸਿਸਟਮ ਸੀਗਾ, ਸਿੱਖ ਸਵਾਲ ਕਰਦੇ ਸੀ ਗੁਰੂ ਤੋਂ, ਗੁਰੂ ਜਵਾਬ ਦਿੰਦਾ ਸੀ, ਗੁਰੂ ਪਾਤਸ਼ਾਹ ਸਵਾਲ ਕਰਦੇ, ਸਿੱਖ ਜਵਾਬ ਦਿੰਦੇ ਸੀ।
ਜਵਾਬ ਦਿੰਦਾ ਸੀ।
ਅੱਜ ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਉਹ ਟੂ ਵੇ ਸਿਸਟਮ ਖਤਮ ਹੋ ਕੇ ਵਨ ਵੇ ਸਿਸਟਮ ਰਹਿ ਚੁੱਕਾ ਹੈ? ਜਿਹੋ ਜਿਹਾ ਸੰਗਤ ਡਿਲੀਵਰ ਕਰਤਾ ਸਟੇਜ ਤੋਂ ਅਸੈਪਟ ਕੀਤਾ ਜਾਏਗਾ?
ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਸੰਗਤ ਦੇ ਵਿੱਚ ਸਾਨੂੰ ਇਹ ਮਾਹੌਲ ਬਣਾਉਣ ਦੀ ਲੋੜ ਹੈ ਕਿ ਕੁਐਸਚਨ ਹੋ ਸਕੇ, ਕੁਐਸਚਨ ਸਿੱਧ ਗੋਸ਼ਟ, ਹਾਂਜੀ, ਇਹ ਗੋਸ਼ਟੀ ਹੋ ਸਕੇ।
ਸਿੱਧ ਗੋਸ਼ਟ
ਉਹਦੇ ਲਈ ਚਲੋ ਸੰਗਤ ਦੇ ਵਿੱਚ ਕਈ ਵਾਰੀ ਨਹੀਂ ਪੋਸੀਬਲ, ਗੁਰਦੁਆਰਿਆਂ ਵਿੱਚ ਵੀ ਹੁਣ ਸੈਮੀਨਾਰ ਆਰਗੇਨਾਈਜ਼ ਕੀਤੇ ਜਾ ਰਹੇ ਨੇ ਤੇ ਹੁਣ ਹਾਂ ਜਾਣੇ ਚਾਹੀਦੇ ਨੇ, ਹੋਰ ਗਿਣਤੀ ਵਿੱਚ ਹੋਣੇ ਚਾਹੀਦੇ ਨੇ, ਕੀਤੇ ਜਾ ਰਹੇ ਨੇ ਪਰ ਘੱਟ ਹੋ ਰਹੇ ਨੇ।
ਜਾਣੇ ਚਾਹੀਦੇ ਨੇ।
ਤੇ ਇਹ ਮਾਹੌਲ ਬਣਾਉਣ ਦੀ ਜ਼ਰੂਰ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਕੁਐਸਚਨ ਵੀ ਕੋਈ ਕਰ ਸਕੇ, ਕੁਐਸਚਨ ਆਨਸਰ ਸੈਸ਼ਨ ਰੱਖਿਆ ਜਾਏ।
ਕੀ ਬਾਤ ਹੈ, ਕਿਉਂਕਿ ਇਹ ਵੀ ਕਿਹਾ ਜਾਂਦਾ ਸਮੇਂ ਦਾ ਹਾਨੀ ਬਣਨਾ ਬੜਾ ਜ਼ਰੂਰੀ ਹੈ।
ਤੇ
ਜੇਕਰ ਗੁਰਦੁਆਰਿਆਂ ਦੇ ਵਿੱਚ ਅਸੀਂ ਸਮੇਂ ਦਾ ਹਾਨੀ ਨਾ ਬਣਾ ਸਕੇ, ਉਹ ਚੀਜ਼ਾਂ ਨਾ ਦੇ ਸਕੇ, ਸ਼ਾਇਦ ਅਸੀਂ ਬਹੁਤ ਪਿੱਛੇ ਚਲੇ ਜਾਵਾਂਗੇ, ਨੌਜਵਾਨ ਸ਼ਾਇਦ ਹੋਰ ਦੂਰ ਚਲਾ ਜਾਵੇਗਾ ਸਾਡਾ।
ਹਮ ਨਹੀਂ, ਇਹ ਸੈਮੀਨਾਰ ਗੁਰਪੁਰਬ ਦੀ ਸੈਲੀਬ੍ਰੇਸ਼ਨ ਦਾ ਇੱਕ ਪਾਰਟ ਹੋਣਾ ਚਾਹੀਦਾ। Let us ਸੇ ਵੀ ਤਿੰਨ ਚਾਰ ਦਿਨ ਦਾ ਪ੍ਰੋਗਰਾਮ ਹੈ, ਇੱਕ ਦਿਨ ਵਿੱਚ ਸੈਮੀਨਾਰ ਹੋਏ, ਜਿੱਥੇ ਟੂ ਵੇ ਸਿਸਟਮ ਫੇਰ ਕੰਮ ਹੈ, ਇੱਕ ਦਿਨ ਸੈਮੀਨਾਰ ਹੋਏ।
ਟੂ ਵੇ ਸਿਸਟਮ ਫਿਰ ਦੁਬਾਰਾ ਕਾਇਮ ਹੋਵੇ।
ਬੇਸ਼ੱਕ ਇਹ ਕਰਨ ਦਾ ਰਿਵਾਜ ਆ ਰਿਹਾ ਹੌਲੀ ਹੌਲੀ, ਪਰ ਹਾਲੇ ਓਨਾ ਨਹੀਂ ਆਇਆ ਜਿੰਨਾ ਆਉਣਾ ਚਾਹੀਦਾ ਹੈ। ਸੋ ਇਹ ਸਿਸਟਮ ਹੀ ਇਹ ਹੋਣਾ ਚਾਹੀਦਾ ਕਿ ਜੇ ਲੈਟਸ ਸੇ ਵੀ ਛੇ ਤਰੀਕ ਨੂੰ, ਜਿਵੇਂ ਐਤਕੀ ਗੁਰਪੁਰਬ ਸੀ, ਚਾਰ ਤਰੀਕ ਨੂੰ ਅਖੰਡ ਪਾਠ ਰੱਖਿਆ, ਜਿਵੇਂ ਨਗਰ ਕੀਰਤਨ ਪਾਠ ਹੈ ਜਾਂ ਬਾਕੀ ਪਾਠ ਹੈ, ਉਹ ਇੱਕ ਦਿਨ ਸੈਮੀਨਾਰ ਕੀਤਾ ਜਾਏ।
ਬਿਲਕੁਲ ਹਰ ਪੁਰਾਤਨ ਰਸਮਾਂ ਨਿਭਾਈਆਂ ਜਾ ਰਹੀਆਂ, ਪਰੰਤੂ ਕਿਤੇ ਨਾ ਕਿਤੇ ਐਕਸੈਪਟ ਕਰਨਾ ਪਵੇਗਾ ਹਮ ਸਮੇਂ 'ਚ।
ਹਾਂਜੀ ਹਾਂਜੀ
ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਮੈਡਮ, ਤੁਸੀਂ ਆਪਣੇ ਬੜੇ ਜ਼ਿੰਦਗੀ ਦੇ ਤਜਰਬੇ ਅੱਜ ਸਾਡੇ ਨਾਲ ਸਾਂਝੇ ਕੀਤੇ ਨੇ। ਗੁਰੂ ਪਾਤਸ਼ਾਹ ਅੱਗੇ ਅਰਦਾਸ, ਤੁਹਾਡੀ ਕਲਮ, ਤੁਹਾਡੇ ਸ਼ਬਦ ਇਸੇ ਤਰ੍ਹਾਂ ਚੱਲਦੇ ਰਹਿਣ ਤਾਂ ਜੋ ਸਾਡੇ ਵਰਗੇ ਜਿਹੜੇ ਬੱਚੇ ਨੇ, ਸਾਡੇ ਨੌਜਵਾਨ ਨੇ, ਸਾਡੀ ਸੰਗਤ ਅਗਵਾਈ ਗ੍ਰਹਿਣ ਕਰਦੀ ਰਹੇ। ਪਰ ਮੈਂ ਬੇਨਤੀ ਜ਼ਰੂਰ ਕਰਾਂਗਾ ਜਾਂਦੇ ਹੋਏ, ਖਾਸ ਕਰਕੇ ਸਾਡੀਆਂ ਮਾਤਾਵਾਂ ਵਾਸਤੇ ਕੋਈ ਇਹੋ ਜਿਹਾ ਸੁਨੇਹਾ, ਜਿਹੜੀਆਂ ਮਾਤਾਵਾਂ ਅੱਜ ਬੱਚਿਆਂ ਦੇ ਕੇਸ ਵੀ ਨਹੀਂ ਗੁੰਦਦੀਆਂ, ਜਿਹੜੀਆਂ ਮਾਤਾਵਾਂ ਅੱਜ ਬੱਚਿਆਂ ਦਾ ਜੂੜਾ ਵੀ ਨਹੀਂ ਕੱਢਦੀਆਂ, ਪਟਕਾ ਬੰਨ੍ਹ ਕੇ ਵੀ ਰਾਜੀ ਨਹੀਂ, ਕੇਵਲ ਰੋਟੀ ਤੱਕ ਸੀਮਤ ਨੇ, ਘਰ ਦੇ ਕੰਮਕਾਜ ਤੱਕ ਸੀਮਤ ਨੇ, ਉਹ ਕੋਈ ਇਹੋ ਜਿਹਾ ਵਡਮੁੱਲਾ ਫਰਜ਼ ਆਪਣੀ ਔਲਾਦ ਨੂੰ ਗੁਰੂ ਪਾਸੇ ਤੋਰ ਸਕਣ।
ਦੇਖੋ ਜੀ, ਜਿੰਨੀ ਕੁ ਅਸੀਂ ਮਾਰ ਖਾ ਰਹੇ ਹਾਂ ਅੱਜ, ਅਲਟੀਮੇਟਲੀ ਧੱਕੇ ਖਾ ਕੇ ਸਾਨੂੰ ਆਉਣਾ ਪੈਣਾ ਇਸ ਪਾਸੇ ਕਿ ਧਰਮ ਦੀ ਵਿੱਦਿਆ ਦਿੱਤੀ ਜਾਏ, ਕਿਉਂਕਿ ਅੱਜ ਅੰਦਰ ਕਿਸੇ ਦਾ ਵੀ ਫੋਲ ਲਾਉਣਾ, ਬੜੇ ਦੁਖੀ ਨੇ, ਬਹੁਤ ਦੁਖੀ ਨੇ, ਚਾਹੇ ਬੱਚਿਆਂ ਤੋਂ ਦੁਖੀ ਨੇ, ਚਾਹੇ ਸਮਾਜ ਤੋਂ ਦੁਖੀ ਨੇ।
ਬਹੁਤ
ਜਿਸ ਤਰੀਕੇ ਨਾਲ ਅਸੀਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੇ ਹਾਂ ਨਾ, ਉਹਦੇ ਵਿੱਚ ਸਾਨੂੰ ਥੋੜ੍ਹੀ ਚੇਂਜ ਲਿਆਉਣੀ ਪਏਗੀ। ਜਿਹੜਾ ਬੇਸ਼ੱਕ ਮੇਰੀ ਇਸ ਗੱਲ ਨੂੰ ਕੁਛ ਲੋਕ ਇਹ ਸਮਝਣ ਕਿ ਜੀ ਪੁਰਾਣੇ ਜ਼ਮਾਨੇ ਦੀ ਗੱਲ ਹੈ, ਪਰ ਜੇ ਪੁਰਾਣੇ ਜ਼ਮਾਨੇ ਦੀ ਗੱਲ ਕਰਾਂਗੇ ਤਾਂ ਹੀ ਪੁਰਾਣਾ ਜ਼ਮਾਨਾ ਜਦੋਂ ਧਰਮ ਦੀ ਵਿੱਦਿਆ ਦੀ ਮਹੱਤਤਾ ਸੀ ਉਹ ਸਾਹਮਣੇ ਆਏਗਾ।
ਬਿਲਕੁਲ।
ਜੇ ਅਸੀਂ ਪਦਾਰਥਵਾਦ ਦੇ ਪਿੱਛੇ ਚੱਲੇ ਰਹੇ ਤੇ ਫਿਰ ਧਰਮ ਦੀ ਮਹੱਤਤਾ ਸਾਹਮਣੇ ਨਹੀਂ ਆਏਗੀ।
ਧਰਮਸ਼ਾਲਾ ਹੀ ਪਹਿਲੇ ਵਿੱਦਿਆ ਦਾ ਕੇਂਦਰ ਹੁੰਦੀ ਸੀ,
ਧਰਮਸ਼ਾਲਾ ਹੀ ਘਰ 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 ਦੇ ਅੰਦਰ ਧਰਮਸ਼ਾਲ, ਜਿੰਨੀ ਦੇਰ ਤੱਕ ਉਹ ਨਹੀਂ ਬਣਦਾ ਉਨੀ ਦੇਰ ਤੱਕ ਗੱਲ ਨਹੀਂ ਬਣਨੀ।
ਧਰਮਸ਼ਾਲਾ
ਤੇ ਧਰਮਸ਼ਾਲ ਬਣਾਉਣ ਲਈ ਕਮ ਸ ਕਮ ਜਿਹੜੀਆਂ ਸਿੱਖ ਮਾਵਾਂ ਨੇ ਉਹ ਸ਼ਾਮ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਰਹਿਰਾਸ ਸਾਹਿਬ ਦਾ ਪਾਠ ਕਰ ਲੈਣ। ਸਵੇਰ ਮੈਂ ਨਹੀਂ ਕਹਿੰਦੀ, ਕਿਉਂਕਿ ਸਵੇਰ ਵੇਲੇ ਮਾਵਾਂ ਨੇ ਵੀ ਨੌਕਰੀ ਕਰਨ ਲਈ ਜਾਣਾ, ਭਾਵੇਂ ਉਹ ਕੋਈ ਐਕਸਕਿਊਜ਼ ਨਹੀਂ ਹੈ, ਥੋੜ੍ਹੀ ਦੇਰ ਪਹਿਲੇ ਉੱਠੋ ਕਰ ਸਕਦੇ ਹੋ, ਪਰ ਸ਼ਾਮ ਦਾ ਸਮਾਂ ਜਦੋਂ ਸਾਰਾ ਪਰਿਵਾਰ ਇਕੱਠਾ ਬੈਠ ਕੇ ਰਹਿਰਾਸ ਸਾਹਿਬ ਦਾ ਪਾਠ ਕਰੇ, ਇੱਕ ਦੋ ਸ਼ਬਦ ਪੜ੍ਹ ਲਏ, ਤੇ ਉਹਨੇ ਨਾਲ ਹੀ ਘਰ ਦਾ ਮਾਹੌਲ ਹੈ ਜਿਹੜਾ ਉਹ ਟੋਟਲੀ ਚੇਂਜ ਹੋ ਜਾਂਦਾ।
ਜੀ। ਬਿਲਕੁਲ ਸਹੀ ਗੱਲ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੋਈ ਅੱਜ ਪ੍ਰਿੰਸੀਪਲ ਮੈਡਮ ਪ੍ਰਭਜੋਤ ਕੌਰ ਜੀ ਨਾਲ ਗੱਲ ਕਰਕੇ। ਇਹਨਾਂ ਨੇ ਆਪਣੀ ਜ਼ਿੰਦਗੀ ਦੇ ਉਹ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਨੇ।
ਬੜਾ ਦੁੱਖ ਲੱਗਦਾ ਜਦੋਂ ਅੱਜ ਦੇ ਮਾਤਾ ਪਿਤਾ ਵੱਲ ਦੇਖੀਦਾ, ਅੱਜ ਦੇ ਬੱਚਿਆਂ ਵੱਲ ਵੇਖੀਦਾ, ਕਿਤੇ ਨਾ ਕਿਤੇ ਉਹ ਮੋਰਲ ਵੈਲਿਊਜ਼, ਉਹ ਧਰਮ ਦੇ ਸਿਧਾਂਤ ਸਾਡੇ ਘਰਾਂ ਚੋਂ ਮੁਨਕਰ ਹੋ ਚੁੱਕੇ ਨੇ। ਗੁਰੂ ਪਾਤਸ਼ਾਹ ਅੱਗੇ ਅਰਦਾਸ, ਮਾਲਕ ਤੁਹਾਨੂੰ ਤੰਦਰੁਸਤੀ ਬਖਸ਼ੇ, ਤੁਹਾਡੀ ਕਲਮ ਵੀ ਚੱਲਦੀ ਰਹੇ ਤੇ ਤੁਹਾਡੇ ਸ਼ਬਦ ਵੀ ਇਸੇ ਤਰ੍ਹਾਂ ਅੱਜ ਸਾਡੀ ਸੰਗਤ ਵਾਸਤੇ ਪ੍ਰੇਰਿਤ ਬਣਦੇ ਰਹਿਣ।
Thank you,
ਤੁਹਾਡਾ ਬਹੁਤ ਬਹੁਤ ਧੰਨਵਾਦ।
thank you ਜੀ, thank
ਗੁਰੂ ਕੀ ਪਿਆਰੀ ਸਾਧ ਸੰਗਤ ਨੂੰ ਸਾਨੂੰ ਦਿਓ ਆਗਿਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਇਹ ਸੀ ਅੱਜ ਵਿਸ਼ੇਸ਼ ਮੁਲਾਕਾਤ ਪ੍ਰਿੰਸੀਪਲ ਮੈਡਮ ਪ੍ਰਭਜੋਤ ਕੌਰ ਜੀ ਨਾਲ, ਜਿਨ੍ਹਾਂ ਨੇ ਗੁਰਮਤਿ ਸਾਹਿਤ ਦੇ ਵਿੱਚ ਬਹੁਤ ਕੁਝ ਲਿਖਿਆ, ਸੁਣਿਆ ਵੀ ਤੇ ਪੜ੍ਹਿਆ ਵੀ, ਤੇ ਅੱਜ ਉਹ ਸੰਗਤ ਡਿਲੀਵਰ ਕੀਤਾ ਜਾ ਰਿਹਾ ਹੈ। ਤੁਸੀਂ ਆਪ ਵੇਖਿਆ। ਹੁਣ ਸਾਨੂੰ ਦਿਓ ਆਗਿਆ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ।